ਸਤਿ ਸ਼੍ਰੀ ਅਕਾਲ ਜੀ, NEWS ASIA PUNJABI ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਕੁਲਵੰਤ ਸਿੰਘ। ਮੇਰੇ ਨਾਲ ਇੱਕ ਵਾਰ ਫਿਰ ਰਵਿੰਦਰ ਸਿੰਘ ਜੀ ਤੇ ਅਸੀਂ ਗੱਲ ਕਰਾਂਗੇ ਅੱਜ ਨਮਕ ਦੇ ਉੱਤੇ। ਜਦੋਂ ਵੀ ਰਵਿੰਦਰ ਸਿੰਘ ਜੀ ਕੋਈ ਕਿਸੇ ਦਾ ਇਲਾਜ, ਕਿਸੇ ਦੀ ਸਿਹਤ ਠੀਕ ਕਰਨੀ ਸ਼ੁਰੂ ਕਰਦੇ ਨੇ ਤਾਂ ਉਹਨਾਂ ਦੇ ਵਿੱਚ 5-6 ਚੀਜ਼ਾਂ ਜਿਹੜੀਆਂ ਨੇ ਉਹ ਸ਼ੁਰੂ ਜਿਹੜੇ ਵਿੱਚ ਜਿਹੜੇ ਉਹ ਬਦਲਾਉਂਦੇ ਨੇ, ਉਹਦੇ ਵਿੱਚ ਬੜਾ ਵੱਡਾ ਬਦਲਾਅ ਆਉਂਦਾ ਤੇ ਉਹਦੇ ਵਿੱਚੋਂ ਇੱਕ ਨਮਕ ਵੀ ਹੁੰਦਾ। ਤੇ ਨਮਕ ਇੱਕ ਅਜਿਹੀ ਚੀਜ਼ ਹੈ ਜਿਹੜੀ ਬਾਡੀ ਦੇ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ। ਜੇਕਰ ਆਪਾਂ ਗੱਲ ਕਰੀਏ ਦਵਾਈਆਂ ਦੇ ਵਿੱਚ ਤਾਂ ਦਵਾਈਆਂ ਦੇ ਵੀ ਸਾਲਟ ਦੀ ਗੱਲ ਕੀਤੀ ਜਾਂਦੀ ਹੈ, ਯਾਨੀ ਦਵਾਈਆਂ ਦਾ ਨਮਕ ਇੱਕ ਕਿਸਮ ਦੀ ਗੱਲ ਕੀਤੀ ਜਾਂਦੀ ਹੈਗੀ ਹੈ।
ਜੀ।
ਬਾਡੀ ਦੇ ਵਿੱਚ ਵੀ ਨਮਕ ਦਾ ਹੋਣਾ ਬਹੁਤ ਜ਼ਰੂਰੀ ਹੈ। ਨਮਕ ਤੋਂ ਬਿਨਾਂ ਜਿਹੜਾ ਬਾਡੀ ਨਹੀਂ ਚੱਲ ਸਕਦੀ। ਤੇ ਜੇਕਰ ਤੁਸੀਂ ਗੱਲ ਕਰੋ ਤਾਂ ਜਿਹੜੀ ਬਾਡੀ ਬਾਹਰ ਕੱਢਦੀ ਹੈ ਚੀਜ਼ਾਂ, ਉਹ ਵੀ ਨਮਕ ਦੇ ਰੂਪ ਦੇ ਵਿੱਚ ਵੀ ਕਈ ਚੀਜ਼ਾਂ ਬਾਹਰ ਕੱਢ ਦਿੰਦੀ ਹੈ। ਜੇ ਤੁਸੀਂ ਪਸੀਨੇ ਦੀ ਗੱਲ ਕਰੋ ਤਾਂ ਪਸੀਨਾ ਜਿਹੜਾ ਨਮਕੀਨ ਹੁੰਦਾ ਹੈ।
ਜੀ।
ਨਮਕ ਕਿਹੜਾ ਜਿਹੜਾ ਸਾਡੇ ਲਈ ਜਿਹੜਾ ਉਹ ਜ਼ਰੂਰੀ, ਕਿੰਨਾ ਜ਼ਰੂਰੀ ਹੈ, ਕਿੱਦਾਂ ਦਾ ਨਮਕ ਸਾਨੂੰ ਖਾਣਾ ਚਾਹੀਦਾ, ਕਿੱਦਾਂ ਕਿੰਨੇ ਤਰ੍ਹਾਂ ਦੇ ਨਮਕ ਹੁੰਦੇ ਨੇ ਤੇ ਨਮਕ ਜੇਕਰ ਅਸੀਂ ਸਹੀ ਨਾ ਖਾਈਏ ਤੇ ਜਿਹੜਾ ਉਹ ਸਾਡੀ ਬਾਡੀ ਦੇ ਵਿੱਚ ਕਿੱਦਾਂ ਦੇ ਬਦਲਾਅ ਆ ਜਾਂਦੇ ਨੇ, ਕਿੰਨਾ ਕੁ ਨਮਕ ਬਾਡੀ ਦੇ ਵਿੱਚ, ਜਿਵੇਂ ਆਪਾਂ ਚੀਨੀ ਬਾਰੇ ਗੱਲ ਕਰਦੇ ਹਾਂ ਵੀ ਇੱਕ ਟਾਈਮ ਦੇ ਉੱਤੇ 5 ਗ੍ਰਾਮ ਚੀਨੀ ਸਾਡੀ ਬਾਡੀ ਦੇ ਵਿੱਚ ਜ਼ਰੂਰੀ ਹੁੰਦੀ ਹੈ, ਇੱਕ ਚਮਚ, ਤੇ ਨਮਕ ਕਿੰਨਾ ਜ਼ਰੂਰੀ ਹੁੰਦਾ, ਇਹ ਆਪਾਂ ਅੱਜ ਸਾਰੀਆਂ ਗੱਲਾਂ ਦੇ ਬਾਰੇ ਜਾਣਕਾਰੀ ਲਵਾਂਗੇ ਤੇ ਰਵਿੰਦਰ ਸਿੰਘ ਜੀ ਤੋਂ ਜਾਣਾਂਗੇ ਕਿ ਕਿਹੜਾ ਨਮਕ ਜਿਹੜਾ ਸਭ ਤੋਂ ਜ਼ਿਆਦਾ ਫਾਇਦੇਮੰਦ ਹੈ ਤੇ ਕਿਵੇਂ। ਰਵਿੰਦਰ ਜੀ, ਤੁਹਾਡਾ NEWS ASIA PUNJABI ਦੇ ਬਹੁਤ ਬਹੁਤ ਸਵਾਗਤ ਹੈ।
Thank you ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਮੇਰੇ ਵੱਲੋਂ ਵੀ ਤੇ ਮੇਰੇ ਦਰਸ਼ਕਾਂ ਵੱਲੋਂ ਵੀ।
ਜੀ।
ਰਵਿੰਦਰ ਜੀ, ਨਮਕ ਕਿੰਨੇ ਤਰ੍ਹਾਂ ਦੇ ਨੇ ਸਭ ਤੋਂ ਪਹਿਲਾਂ?
ਜੀ ਕੁਲਵੰਤ ਜੀ, ਨਮਕ ਬਹੁਤ ਇੰਟਰਸਟਿੰਗ ਚੀਜ਼ ਹੈ। ਪਹਿਲਾਂ ਤਾਂ ਇਹਨੂੰ ਲੂਣ, ਨੂਣ, ਇਹਨੂੰ ਨਮਕ, ਸਾਲਟ ਕੀ ਕੀ ਨਾਮ ਤੋਂ ਜਾਣਿਆ ਜਾਂਦਾ ਹੈ।
ਹੂੰ
ਫਿਰ ਇਹਦੀ ਕਿਸਮ ਹੈ। ਮੇਨਲੀ ਨਮਕ ਪਾਇਆ ਜਾਂਦਾ ਹੈ ਸਮੁੰਦਰ 'ਚ।
ਹੂੰ
ਦੇਖੋ ਤੁਸੀਂ ਗੱਲ ਸਮਝੋ, ਹੈ ਨਾ, ਸੀ ਸਾਲਟ ਕਿਹਾ ਜਾਂਦਾ ਹੈ।
ਹੂੰ ਹੂੰ ਹੂੰ
ਮਗਰ ਸੀ ਕਿੰਨੇ ਨੇ? ਬਲੈਕ ਸੀ, ਸੈਲਟਿਕ ਸੀ, ਆਪਣਾ ਇੱਧਰਲਾ ਇੰਡੀਅਨ ਓਸ਼ਨ ਹੈ ਨਾ। ਤਾਂ ਨਮਕ ਅਲੱਗ-ਅਲੱਗ ਓਸ਼ਨਸ 'ਚ ਅਲੱਗ-ਅਲੱਗ ਭਾਂਤ ਦਾ ਨਮਕ ਪਾਇਆ ਜਾਂਦਾ ਹੈ। ਮਗਰ ਦੁਨੀਆ ਦੇ ਟੌਪ 2 ਨਮਕ ਨੇ, ਕਿਸਮਤ ਨਾਲ ਇੱਕ ਆਪਣੇ ਲਾਗੇ ਹੈ, ਇੱਕ ਸੈਲਟਿਕ ਨਮਕ ਹੈ, ਜਿਹਨੂੰ ਕੈਲਟਿਕ ਜਾਂ ਸੈਲਟਿਕ ਨਮਕ ਕਹਿ ਦਿੰਦੇ ਆ। ਦੂਜਾ ਹੈ ਜੀ ਹਿਮਾਲਯਨ ਪਿੰਕ ਸਾਲਟ, ਜਿਹਨੂੰ ਸੇਂਧਾ ਨਮਕ, ਜਿਹਨੂੰ ਰੌਕ ਸਾਲਟ ਵੀ ਕਹਿ ਦਿੱਤਾ ਜਾਂਦਾ ਹੈ, ਬਹੁਤ ਤਰੀਕੇ ਨਾਲ ਜਾਣਿਆ ਜਾਂਦਾ ਹੈ। ਨਮਕ ਦੀ ਥੋੜ੍ਹੀ ਜਿਹੀ ਹਿਸਟਰੀ ਸਮਝਣੀ ਜ਼ਰੂਰੀ ਹੈ, ਫਿਰ ਤੁਹਾਨੂੰ ਬਾਡੀ ਸਮਝਾਉਂਗਾ। ਹੁਣ ਅੱਜ ਤੋਂ ਕਰੋੜਾਂ ਸਾਲ ਪਹਿਲਾਂ ਜਿਹੜਾ ਇਸ ਵਕਤ ਹਿਮਾਚਲ ਹੈ, ਉਹ ਸਮੁੰਦਰ ਦਾ ਤਲ ਸੀ। ਉੱਥੇ ਇੱਕ ਸਮੁੰਦਰ ਸੀ, ਮਗਰ ਉਹ ਜਿਵੇਂ ਕਹਿੰਦੇ ਆਪਾਂ ਸੁੱਕ ਕੇ, ਅਗਰ ਤੁਸੀਂ ਥੋੜੀ ਜਿਓਗ੍ਰਾਫੀ ਸਮਝੋ, ਕੁਝ ਪਲੇਟਾਂ ਆਪਸ ਚ ਪੁਸ਼ ਕਰਦੀਆਂ, ਉਹ ਪਹਾੜ ਬਣ ਜਾਂਦੀਆਂ, ਉਹ ਹਿਮਾਚਲ ਬਣ ਗਿਆ।
ਹੂੰ ਹੂੰ
ਕਿਉਂਕਿ ਉਹ ਦੋ ਪਲੇਟਾਂ ਆਪਸ 'ਚ ਐ ਕਰਦੇ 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 ਕ੍ਰੈਸ਼ ਕਰਕੇ ਉਹ ਹਿਮਾਚਲ ਬਣ ਗਿਆ। ਤਾਂ ਹੀ ਜਿਹੜਾ ਆਪਣਾ ਹਿਮਾਲਯਨ ਪਿੰਕ ਸਾਲਟ ਹੈ, ਹਿਮਾਲਯਨ ਮਤਲਬ ਹਿਮਾਚਲ ਚੋਂ, ਉਹ ਐਕਚੁਅਲ ਚ ਅਰਬਾਂ ਖਰਬਾਂ ਸਾਲ ਪਹਿਲਾਂ ਇੱਕ ਸਮੁੰਦਰ ਦਾ ਤਲ ਸੀ, ਤਾਂ ਹੀ ਉਸ ਤੇ ਬਹੁਤ ਜ਼ਿਆਦਾ ਲੂਣ ਦੀ ਕੰਸੰਟ੍ਰੇਸ਼ਨ ਹੈ, ਵਰਨਾ ਲੂਣ ਉੱਥੇ ਪਹੁੰਚ ਵੀ ਗਿਆ, ਨਮਕ ਪਹੁੰਚ ਵੀ ਗਿਆ। ਹੁਣ ਉਹ ਪਹੁੰਚ ਗਿਆ ਉੱਪਰ, ਉਹ ਪਿੰਕ ਰੰਗ, ਉਹਦਾ ਪਿੰਕ ਰੰਗ ਉਹਦੀ ਪ੍ਰੋਪਰਟੀਜ਼ ਦੱਸ ਰਿਹਾ। ਹਰ ਇੱਕ ਸਾਲਟ 'ਚ ਹੈ ਕੀ ਮਿਨਰਲਸ ਨੇ। ਆਪਾਂ ਨੂੰ ਸਿਰਫ ਦੱਸਿਆ ਜਾਂਦਾ ਸੋਡੀਅਮ ਕਲੋਰਾਈਡ, ਉਹ ਗਲਤ ਫਾਰਮੂਲਾ ਹੈ, ਉਹ ਸਹੀ ਫਾਰਮੂਲਾ ਨਹੀਂ ਹੈ, ਉਹ ਸਾਲਟ ਰਿਫਾਈਨਡ ਸਾਲਟ ਦਾ ਫਾਰਮੂਲਾ ਹੈ। ਪਹਿਲੀ ਗੱਲ, ਪਹਿਲਾ ਝੂਠ, NaCl salt ਦਾ ਫਾਰਮੂਲਾ ਨਹੀਂ ਹੈ, ਉਹ ਰਿਫਾਈਨਡ ਸਾਲਟ ਦਾ ਫਾਰਮੂਲਾ ਹੈ। ਜੇ ਤੁਸੀਂ ਕਦੇ ਵੀ ਸਮੁੰਦਰ ਚੋਂ ਜਾਂ ਹਿਮਾਲਯਨ ਪਿੰਕ ਸਾਲਟ ਨੂੰ ਲੈਬੋਰੇਟਰੀ 'ਚ ਜਾ ਕੇ ਉਹਨੂੰ ਕਹੋਗੇ ਇਹਦੇ 'ਚ ਕਿਹੜੇ ਕਿਹੜੇ ਧਾਤੂ ਨੇ ਮੈਨੂੰ ਲੱਭ ਦਿਓ, ਉਹ ਕਹੂਗਾ 38 ਡਿਫਰੈਂਟ ਮਿਨਰਲਸ ਹੈ ਜੀ, ਜਿਨ੍ਹਾਂ ਨੂੰ ਅੱਜ ਕੱਲ੍ਹ ਦੀ ਲੈਂਗੁਏਜ ਇਲੈਕਟ੍ਰੋਲਾਈਟਸ ਵੀ ਕਹਿ ਦਿੱਤਾ ਜਾਂਦਾ ਹੈ, ਜਿਸ 'ਚ ਸੋਡੀਅਮ, ਕੈਲਸ਼ੀਅਮ, ਪੋਟਾਸ਼ੀਅਮ, ਮੈਗਨੀਸ਼ੀਅਮ, ਇਹੋ ਜਿਹੇ ਬਹੁਤ ਸਾਰੀ ਚੀਜ਼ਾਂ ਨੇ। ਹੁਣ ਲੌਜਿਕ ਸਮਝਣਾ ਫਿਰ ਵਰਤਣਾ। ਜਦੋਂ ਤੁਸੀਂ ਕੋਈ ਵੀ ਚੀਜ਼ ਕੁਦਰਤ ਦੀ ਐਜ਼ it is complex ਖਾਂਦੇ ਹੋ, ਉਹ ਤੁਹਾਡੇ ਸਰੀਰ ਨੂੰ ਜਾਨ ਦਿੰਦਾ ਤੇ ਬਿਮਾਰੀ ਤੋਂ ਬਚਾਉਂਦਾ। ਜਦੋਂ ਆਪਾਂ ਸਮੁੰਦਰ ਚੋਂ ਕੱਢਿਆ ਹੋਇਆ ਲੂਣ ਉਹਨੂੰ ਰਿਫਾਈਨ ਕਰਕੇ ਫ੍ਰੀ ਫਲੋ ਦੇ ਚੱਕਰ 'ਚ ਉਹਦੇ 'ਚ ਪਾਤੀ ਕੱਲੀ ਆਇਓਡੀਨ, NaCl ਤੇ ਆਇਓਡੀਨ, ਉਹਦੇ 'ਚ ਆਪਾਂ ਨੇ 36 ਮਿਨਰਲਸ ਕੱਢ ਲਏ ਕੁਲਵੰਤ ਜੀ, 36 ਮਿਨਰਲਸ। ਹੁਣ ਤੁਸੀਂ ਉਹ ਸਾਲਟ ਖਾਂਦੇ ਹੋ, ਤੁਹਾਡਾ ਬੀਪੀ, ਤੁਹਾਡੀ ਕਿਡਨੀ, ਤੁਹਾਡੇ ਇਲੈਕਟ੍ਰੋਲਾਈਟਸ ਹਿੱਲ ਜਾਂਦੇ ਆ। ਮੈਂ ਹਮੇਸ਼ਾ ਕਹਿੰਦਾ ਹੁੰਦਾ, ਜਿਹੜੀ ਵੀ ਚੀਜ਼ ਕੰਪਲੈਕਸ ਹੈ ਉਹਨੂੰ ਕੰਪਲੈਕਸ ਚ ਲਾਓ। ਜੇ ਕੱਲਾ ਤੁਸੀਂ B6 ਖਾਈ ਜਾਂਦੇ ਹੋ ਤੇ B complex ਨਹੀਂ ਲੈ ਰਹੇ, ਤੁਸੀਂ ਡੈਫੀਸ਼ੀਐਂਸੀ ਕ੍ਰੀਏਟ ਕਰ ਰਹੇ ਹੋ। ਐਂ ਲੋਕੀ ਘਟੀਆ ਵਿਟਾਮਿਨ C ਖਾਂਦੇ ਆ, ਉਹ ਕੱਲਾ ਐਸਕੋਰਬਿਕ ਐਸਿਡ ਖਾਈ ਜਾਂਦੇ ਆ, ਬਾਕੀ ਦੀ ਡੈਫੀਸ਼ੀਐਂਸੀ ਹੈ। ਸੇਮ ਸਾਲਟ 'ਚ ਹੈ। ਕੁਲਵੰਤ ਜੀ, ਇੱਕ ਬਹੁਤ ਇੰਟਰਸਟਿੰਗ ਗੱਲ ਹੈ, ਜੇ ਤੁਸੀਂ ਥੋੜੀ ਰਿਸਰਚ ਕਰੋ, ਆਇਓਡੀਨ ਹਵਾ ਨਾਲ ਇਵੈਪੋਰੇਟ ਹੋ ਜਾਂਦਾ ਹੈ। ਇਵੈਪੋਰੇਟ ਸਮੇਂ ਤੇ ਉੱਡ ਜਾਂਦਾ। ਹੁਣ ਜਿਹੜੇ ਲੋਕ ਆ ਸੋਚਦੇ ਨੇ ਮੈਨੂੰ ਥਾਇਰਾਇਡ ਦੀ ਬਿਮਾਰੀ ਹੈ ਤੇ ਮੇਰਾ ਡਾਈਟੀਸ਼ੀਅਨ ਮੈਨੂੰ ਕਹਿੰਦਾ ਤੁਸੀਂ ਆਇਓਡੀਨ ਵਾਲਾ ਲੂਣ ਖਾਓ, ਉਹਨਾਂ ਨੂੰ ਹਾਸੇ ਵਾਲੀ ਗੱਲ ਦੱਸਦਾ, ਜਦੋਂ ਤੁਸੀਂ ਪੈਕਟ ਨੂੰ ਕੱਟਿਆ ਨਾ ਜੀ ਕੁਲਵੰਤ ਜੀ, ਕੱਟਦੇ ਸਾਰ ਵੱਧ ਤੋਂ ਵੱਧ 6, ਸੌਰੀ ਘੱਟ ਤੋਂ ਘੱਟ 6 ਘੰਟੇ, ਵੱਧ ਤੋਂ ਵੱਧ 18 ਘੰਟੇ ਚ ਉਹਦੇ ਚੋਂ ਸਾਰੀ ਆਇਓਡੀਨ ਉੱਡ ਜਾਂਦੀ ਹੈ, ਹਵਾ ਲੱਗਦੀ।
ਉੱਡ ਜਾਂਦਾ, ਉੱਡ ਜਾਂਦਾ।
ਇਹ ਐਕਚੁਅਲ ਚ ਫੈਕਟ ਹੈ ਜੀ। ਆਪਾਂ ਸੋਚਦੇ ਹਾਂ ਆਹ ਆਇਓਡੀਨ ਵਾਲਾ ਨੂਣ ਹੈ, ਉਹ ਭਾਈ ਇੱਕ ਨੂਨ ਦੇ ਪੈਕਟ ਨੂੰ ਤੁਸੀਂ 3 ਮਹੀਨੇ ਖਤਮ ਕਰਦੇ ਹੋ ਨਮਕ ਨੂੰ, ਹਨਾ। ਤਾਂ ਆਇਓਡੀਨ, ਸਿੰਥੈਟਿਕ ਆਇਓਡੀਨ ਪਹਿਲਾਂ ਤਾਂ ਉਹੀ ਚੀਜ਼ ਹੈ, ਉੱਪਰੋਂ ਜਦੋਂ ਕੱਟਦੇ ਹੋ ਹਵਾ ਤੋਂ ਬਾਅਦ ਆਕਸੀਡਾਈਜੇਸ਼ਨ ਨਾਲ ਉਹ ਇਵੈਪੋਰੇਟ ਕਰਨੀ ਸ਼ੁਰੂ ਕਰ ਦਿੰਦੀ ਹੈ। ਤਾਂ ਆਪਾਂ ਆਇਓਡੀਨ ਦਾ ਬੈਟਰ ਸੋਰਸ ਦੱਸਦੇ ਹਮੇਸ਼ਾ ਕੈਲਪ। ਹੁਣ ਜਦੋਂ ਤੁਸੀਂ ਗਲਤ ਲੂਣ ਖਾਂਦੇ ਹੋ ਕੀ ਹੁੰਦਾ ਕੁਲਵੰਤ ਜੀ, ਆਪਣਾ ਨਾ ਸਾਲਟ ਸੈੱਲ ਦੇ ਵਿੱਚ ਜਾਂਦਾ। ਜੇ ਤੁਹਾਨੂੰ ਕਿਡਨੀ ਦੀ ਪ੍ਰੋਬਲਮ ਹੈ ਜਾਂ ਫਿਰ ਤੁਹਾਡੀ ਬੋਡੀ 'ਚ ਮੈਗਨੀਸ਼ੀਅਮ ਲੋ ਹੈ, ਸਾਲਟ ਬਾਹਰ ਰਹਿ ਜਾਂਦਾ, ਤਾਂ ਹੀ ਐਡੀਮਾ ਪਾਣੀ ਵਾਲੀ ਸੋਜ ਹੁੰਦੀ ਹੈ। ਹੁਣ ਇਮੇਜਿਨ ਕਰੋ 90% ਲੋਕਾਂ ਨੂੰ, 99% ਲੋਕਾਂ ਨੂੰ ਕਿਡਨੀ ਦੀ ਦਿੱਕਤ ਨਹੀਂ ਹੈ, ਮਗਰ ਐਡੀਮਾ ਅੱਜ ਕੱਲ੍ਹ ਹਰ ਇੱਕ ਨੂੰ ਹੋ ਜਾਂਦਾ ਹੈ। ਰੀਜ਼ਨ, ਸੋਡੀਅਮ ਤਾਂ ਪਾਤਾ, ਮੈਗਨੀਸ਼ੀਅਮ ਨਹੀਂ ਦਿੱਤਾ। ਜਦੋਂ ਸੈੱਲ ਨੂੰ ਮੈਗਨੀਸ਼ੀਅਮ ਘੱਟ ਹੈ, ਸਾਲਟ ਸੈੱਲ 'ਚ ਗਿਆ ਹੀ ਨਹੀਂ, ਉਹ ਬਾਹਰ ਰਹਿ ਗਿਆ। ਤੁਸੀਂ ਇਹ ਉਹ ਅਗਲੀ ਗੱਲ ਹੈ, ਮੱਛਲੀ ਜਲ ਮੇ ਪਿਆਸੀ, ਤੁਹਾਡੇ ਬੋਡੀ 'ਚ ਪਾਣੀ ਹੈ, ਤੁਹਾਡੇ ਸੈੱਲ 'ਚ ਨਹੀਂ ਹੈ, ਡੀਹਾਈਡਰੇਟਡ ਹੋ, ਤੇ ਉਹ ਪਾਣੀ ਕੀ ਕਰਦਾ? ਪਾਣੀ ਵਾਲੀ ਸੋਜ, ਤੇ ਉਹ ਤੁਹਾਨੂੰ ਹੋਰ ਸਾਲਟ ਦੀ ਡੈਫੀਸ਼ੀਐਂਸੀ ਕਰਦਾ, ਕਿਉਂਕਿ ਉਹ ਜਦ ਤੁਸੀਂ ਪਿਸ਼ਾਬ ਜਾਓਗੇ, ਪੀ ਕਰੋਗੇ, ਉਹ ਹੋਰ ਨਿਕਲ ਜੂਗਾ। ਤਾਂ ਲੌਜਿਕ ਸਮਝੋ। ਅੱਜ ਕੱਲ ਵੈਸੇ ਆਪਣੇ ਵਰਗੇ ਲੋਕੀ ਕੁਲਵੰਤ ਜੀ ਬਹੁਤ ਨੇ ਜੀ ਜਿਹੜੇ ਇਹ ਗੱਲ ਸਮਝਾ ਸਮਝਾ ਥੱਕ ਗਏ ਕਿ ਭਾਈ pink salt, Himalayan pink salt, ਸੇਂਧਾ ਨਮਕ ਲੈਣਾ ਸ਼ੁਰੂ ਕਰੋ। ਕਿਉਂ? ਕਿਉਂਕਿ ਇਹ ਕੰਪਲੈਕਸ ਹੈ। ਮੈਂ ਇਹਦੀ ਡੈਰੀਵੇਸ਼ਨ ਵੀ ਦੱਸਦਾ ਹੁੰਦਾ ਕਿੱਥੋਂ ਆਇਆ। ਸਿੰਧੂ ਘਾਟੀ ਸਭਿਅਤਾ ਦੁਨੀਆ ਦੀ ਸਭ ਤੋਂ ਪੁਰਾਣੀ ਸਭਿਅਤਾ, ਜਿਹਦੇ ਕਰਕੇ ਸਿੰਧਾ ਘਾਟੀ ਦੇ ਰਿਵਰ ਤੇ ਸੀਗਾ, ਜਿਹਦੇ ਕਰਕੇ ਆਪਣਾ ਵਰਡ ਸਿੰਧੂ ਤੋਂ ਹਿੰਦੂ ਬਣਿਆ, ਜਿਸ ਤੋਂ ਹਿੰਦੁਸਤਾਨ ਬਣਿਆ। ਇਹ ਆਪਣਾ ਜੈਨੇਟਿਕਲੀ ਕਰੈਕਟ ਸਾਲਟ ਹੈ। ਅਗਰ ਤੁਸੀਂ ਜੈਨੇਟਿਕਲੀ ਸਮਝੋ, ਆਪਣਾ ਕਰੈਕਟ ਸਾਲਟ ਸਿੰਧੂ ਘਾਟੀ ਸਭਿਅਤਾ ਤੋਂ ਸੇਂਧਾ ਨਮਕ ਹੈ। ਪਾਕਿਸਤਾਨ 'ਚ ਚਲਾ ਗਿਆ ਸੇਂਧਾ ਇਸ ਵਕਤ, ਤਾਂ ਮੈਂ ਉੱਥੋਂ ਦੀ, ਸਾਡਾ ਆਪਣਾ ਨੂਨ ਹੈ ਜੀ, ਅਸੀਂ ਆਪ ਉੱਥੋਂ, ਮਤਲਬ ਮੇਰਾ ਤਾਂ ਕਾਹਦਾ ਜੀ, ਅਸੀਂ ਸਪੈਸ਼ਲ ਉੱਥੋਂ ਦੀ ਮੰਗਾਉਂਦੇ ਹਾਂ ਤਾਂ ਕਿ ਅਡਲਟਰੇਸ਼ਨ ਮਿਕਸਿੰਗ ਨਾ ਹੋਵੇ। ਬਹੁਤ ਅੱਛੀ ਕੁਆਲਿਟੀ ਦਾ ਲੂਣ ਅਸੀਂ ਆਪ ਪ੍ਰੋਕਿਉਰ ਕਰਦੇ ਹਾਂ ਤੇ ਮੈਂ ਆਪ ਉਹ ਹਨਾ ਬੜੀ ਚੀਜ਼ਾਂ ਯੂਜ਼ ਕਰਦਾ, ਮੈਨੂੰ ਲੂਣ ਪਸੰਦ ਹੈ। ਹੁਣ ਤੁਹਾਡਾ ਇੱਕ ਸਵਾਲ ਸੀ ਕਿੰਨਾ ਲੈਣਾ ਚਾਹੀਦਾ। ਕੁਲਵੰਤ ਜੀ, ਜੇ ਤੁਹਾਨੂੰ ਬਲੱਡ ਪ੍ਰੈਸ਼ਰ ਦੀ ਪ੍ਰੋਬਲਮ ਨਹੀਂ ਹੈ, ਨਾਰਮਲ ਬੰਦਾ, ਜਿਵੇਂ ਮੈਂ ਨਾਰਮਲ ਤੋਂ ਥੋੜਾ ਖਰਾਬ ਹੈ, ਮੈਨੂੰ ਪਸੀਨਾ ਜਲਦੀ ਆਉਂਦਾ, ਮੈਂ ਤਾਂ ਲੂਣ ਲੈਣਾ 1 ਤੋਂ 1.5 ਟੀਸਪੂਨ ਡੇਲੀ ਘੱਟੋ ਘੱਟ। ਅਗਰ ਮੈਂ ਬਾਈਸਾਈਕਲ ਚਲਾਉਣਾ ਤਾਂ 3 ਤੋਂ 4 ਵੀ ਲੈ ਲੈਣਾ, ਕਿਉਂਕਿ ਸਾਰਾ ਨਿਕਲ ਜਾਂਦਾ। ਇੱਕ ਆਮ ਇਨਸਾਨ ਨੂੰ 3/4 ਤੋਂ 1 ਟੀਸਪੂਨ ਨਮਕ ਡੇਲੀ ਚਾਹੀਦਾ। ਮਗਰ ਇਹ ਉਹ ਹੈ ਜਿਹੜਾ ਪੈਕਟ ਵਾਲੀਆਂ ਮੈਗੀਆਂ, ਚਿਪਸ ਨਹੀਂ ਖਾ ਰਿਹਾ, ਕਿਉਂਕਿ ਉਸ ਦੇ ਵਿੱਚ ਸੋਡੀਅਮ ਭਰ ਕੇ ਆਉਂਦਾ। ਜੇ ਤੁਸੀਂ ਉਹ ਖਾ ਰਹੇ ਹੋ, ਤੁਹਾਡਾ ਸੋਡੀਅਮ ਪਹਿਲਾਂ ਹੀ ਹਾਈ ਹੈ, ਫਿਰ ਤੁਹਾਨੂੰ ਉਹ ਸੋਡੀਅਮ ਦੀ ਜਗ੍ਹਾ ਤੇ ਜਿਹੜਾ ਜਿਹੜਾ ਆਪਣਾ ਡਾਈਟਰੀ ਆਪਾਂ ਲਵਾਂਗੇ ਉਹ ਘਟਾ ਦੇਣਾ। ਮਗਰ ਜੇ ਜਿਹੜੇ ਲੋਕ ਮੈਨੂੰ ਤੇ ਤੁਹਾਨੂੰ ਫੋਲੋ ਕਰਨ ਵਾਲੇ ਨੇ, ਉਹ ਮੇਰੇ ਹਿਸਾਬ ਨਾਲ ਆਹ ਪੈਕਟ ਵਾਲੀਆਂ ਪ੍ਰੀਜ਼ਰਵਡ ਚੀਜ਼ਾਂ ਘੱਟ ਖਾਂਦੇ ਆ, ਤਾਂ ਉਹਨਾਂ ਲਈ ਹਦਾਇਤ ਹੈ 1, ਜਿਵੇਂ ਕਹਿੰਦਾ 1 3/4 ਹੈ ਨਾ, 3/4 ਤੋਂ 1 ਟੀਸਪੂਨ ਹਰ ਰੋਜ਼। ਦੂਜੀ ਗੱਲ, ਲੂਣ ਕਿਹਨੂੰ ਨਹੀਂ ਖਾਣਾ ਚਾਹੀਦਾ? ਜਿਹਦਾ ਬੀਪੀ ਕ੍ਰੋਨਿਕਲੀ ਹਾਈ ਹੈ, ਉਹਨੂੰ ਸਭ ਤੋਂ ਪਹਿਲਾਂ ਪੋਟਾਸੀਅਮ ਲੈ ਕੇ ਆਪਣੀ ਬਾਡੀ 'ਚ ਪੋਟਾਸੀਅਮ ਪੂਰਾ ਕਰਨਾ ਚਾਹੀਦਾ। ਬੀਪੀ ਹਾਈ ਦੋ ਰੀਜ਼ਨਾਂ ਕਰਕੇ ਹੁੰਦਾ, ਕਿਡਨੀਜ਼ ਕਰਕੇ ਜਾਂ ਮੈਟਾਬੋਲਿਕ ਸਿੰਡਰੋਮ। ਜੇ ਤੁਹਾਡਾ ਬੀਪੀ ਹਾਈ ਕਿਡਨੀ ਕਰਕੇ, ਫਿਰ ਪੋਟਾਸੀਅਮ ਗਲਤੀ ਨਾਲ ਵੀ ਲੈਣਾ, ਪਹਿਲਾਂ ਕਿਡਨੀ ਸਹੀ ਤੇ ਕਰਨੀ ਹੈ, ਉਹ ਵੀ ਰੀਨਲ ਡਾਈਟ ਹੁੰਦੀ ਹੈ ਪ੍ਰੋਪਰ, ਉਹ ਕਰਕੇ। ਬਹੁਤ ਰੇਅਰਲੀ ਹੁੰਦਾ ਮਗਰ ਹੋ ਜਾਂਦਾ। ਕਈਆਂ ਨੂੰ ਬੀਪੀ ਕਰਕੇ ਕਿਡਨੀ ਖਰਾਬ ਹੁੰਦੀ ਹੈ, ਕਈਆਂ ਦੀ ਕਿਡਨੀ ਕਰਕੇ ਬੀਪੀ ਹੋ ਜਾਂਦਾ, ਉਹ ਇੱਕ ਕੇਸ ਹੈ। ਮਗਰ ਜ਼ਿਆਦਾਤਰ ਲੋਕਾਂ ਨੂੰ ਮੈਟਾਬੋਲਿਕ ਸਿੰਡਰੋਮ, ਜਿਸ ਦੇ ਵਿੱਚ ਆਪਣੀ ਬਾਡੀ 'ਚ ਮੈਗਨੀਸ਼ੀਅਮ ਤੇ ਪੋਟਾਸੀਅਮ ਦੀ ਕਮੀ ਨਾਲ ਸੋਡੀਅਮ ਵੱਧ ਜਾਂਦਾ, ਉਸ ਕੇਸ 'ਚ ਬਹੁਤ ਸਿੰਪਲ ਹੈ। ਤੁਹਾਨੂੰ ਬੀਪੀ ਵੱਧਦਾ ਹੈ ਨਾ, ਤੁਸੀਂ ਸੋਡੀਅਮ ਦੇਖਦੇ ਹੋ ਕਿ ਸੋਡੀਅਮ ਵਧਿਆ ਹੋਇਆ, ਆਪਾਂ ਨੂੰ ਸਿੰਪਲ ਜੀ ਪਤਾ, ਆਪਾਂ ਪੋਟਾਸੀਅਮ ਲੈਣਾ ਸ਼ੁਰੂ ਕਰਦੇ ਹਾਂ ਤੇ ਬੀਪੀ ਨਾਰਮਲ ਆ ਜਾਂਦਾ। ਇੱਕ ਵਾਰੀ ਉਹ ਲਿਆਂਦਾ। ਤੇ ਦੂਜੀ ਗੱਲ, ਜਿਹੜਾ ਬੰਦਾ ਸੇਂਧਾ ਨਮਕ ਖਾ ਸਕਦਾ ਜਾਂ ਲੈਂਦਾ, ਉਹਦਾ ਬੀਪੀ ਜ਼ਿਆਦਾ ਖਰਾਬ ਨਹੀਂ ਹੁੰਦਾ। ਬੀਪੀ ਜ਼ਿਆਦਾ, ਹਾਂਜੀ
ਇੱਥੇ ਮੈਂ ਤੁਹਾਨੂੰ ਰੋਕਾਂਗਾ। ਤੁਸੀਂ ਇੱਕ ਗੱਲ ਕੀਤੀ ਹੈ ਸੇਂਧਾ ਨਮਕ ਪਲੱਸ ਸੋਡੀਅਮ ਦੀ।
ਹਾਂਜੀ,
ਸੋਡੀਅਮ ਤੇ ਨਮਕ ਦਾ ਆਪਸ ਦੇ ਵਿੱਚ ਕੀ ਸੰਬੰਧ ਹੈ, ਥੋੜਾ ਜਿਹਾ ਇਹ ਵੀ ਕਲੀਅਰ ਕਰ ਦਿਓ।
ਪੋਟਾਸੀਅਮ ਦੀ ਗੱਲ ਕਰੀਏ, ਮੈਂਨੇ ਪੋਟਾਸੀਅਮ ਤੇ ਸੇਂਧਾ ਨਮਕ।
ਨਹੀਂ, ਸੋਡੀਅਮ ਤੁਸੀਂ ਗੱਲ ਕੀਤੀ ਵੀ ਸੋਡੀਅਮ ਵੱਧ ਜਾਂਦਾ ਜੇ ਆਪਾਂ ਦੂਜਾ ਨਮਕ ਖਾਂਦੇ ਹਾਂ, ਤਾਂ ਨਮਕ ਆਪਾਂ ਥੋੜਾ ਜ਼ਿਆਦਾ ਖਾਂਦੇ ਹਾਂ ਤਾਂ ਸੋਡੀਅਮ ਵੱਧ ਜਾਂਦਾ।
ਹਾਂ ਹਾਂਜੀ ਜੀ।
ਸੋਡੀਅਮ ਨਾਲ ਨਮਕ ਦਾ ਕੀ ਸੰਬੰਧ ਹੈ, ਥੋੜਾ ਜਿਹਾ ਵੀ ਕਲੀਅਰ ਕਰ ਦਿਓ।
ਦੇਖੋ, ਮੇਨ ਫਾਰਮੂਲਾ ਸਾਲਟ ਦਾ ਹੈਗਾ NaCl, ਉਸ ਦੇ ਚ ਮੇਨ ਚੀਜ਼ਾਂ ਸੋਡੀਅਮ ਕਲੋਰਾਈਡ ਹੈ। ਸੋਡੀਅਮ ਆਪਣੀ ਬਾਡੀ 'ਚ ਪੋਟਾਸੀਅਮ ਦੇ ਨਾਲ ਸੀਸੌ ਕਰਦਾ ਉੱਪਰ ਥੱਲੇ, ਜਿਵੇਂ ਇੱਕ ਉੱਪਰ ਇੱਕ ਥੱਲੇ।
ਹੂੰ
ਜਦੋਂ ਤੁਸੀਂ ਨਮਕ ਖਾਇਆ, ਤੁਹਾਡਾ ਸੋਡੀਅਮ ਵੱਧਦਾ।
ਹੂੰ
ਹੁਣ ਜਿਹੜਾ ਆਮ ਨਮਕ ਹੈ ਉਸ 'ਚ ਪੋਟਾਸ਼ੀਅਮ ਜ਼ਿਆਦਾ ਨਹੀਂ ਹੁੰਦਾ, ਥੋੜਾ ਜਿਹਾ ਹੁੰਦਾ। ਹੁਣ ਜਦ ਤੁਸੀਂ ਕੱਲਾ ਲੂਣ ਖਾਈ ਜਾਂਦੇ ਹੋ ਤੇ ਪੋਟਾਸ਼ੀਅਮ ਖਾ ਨਹੀਂ ਰਹੇ। ਪੋਟਾਸ਼ੀਅਮ ਕਿੱਥੋਂ ਮਿਲਦਾ? ਹਰੀ ਸਬਜ਼ੀਆਂ ਚੋਂ ਜਾਂ ਫਿਰ ਪੋਟਾਸ਼ੀਅਮ ਸਿਟਰੇਟ ਤੋਂ। ਕੱਲਾ ਸੋਡੀਅਮ ਖਾਈ ਜਾਂਦੇ ਹੋ ਤੁਸੀਂ, ਆਟੋਮੈਟਿਕਲੀ ਆਪਣੀ ਬਾਡੀ ਚੋਂ ਪੋਟਾਸ਼ੀਅਮ ਦੀ ਡਿਪਲੀਟ ਕਰ ਰਹੇ ਹੋ, ਘਟਾ ਰਹੇ ਹੋ। ਇਹਦੇ ਨਾਲ ਨੁਕਸਾਨ ਕੀ ਹੈ? ਹਾਰਟ ਦੇ ਉੱਪਰ ਪ੍ਰੈਸ਼ਰ ਪੈਂਦਾ, ਜਿਹਨੂੰ ਆਪਾਂ ਹਾਈਪਰਟੈਂਸ਼ਨ ਵੀ ਕਹੇ।
ਇਹੀ ਮੈਂ ਚਾਹੁੰਦਾ ਇਹੀ ਮੈਂ ਚਾਹੁੰਦਾ ਸੀ।
ਹਾਂ, ਉਹਦੇ ਨਾਲ ਕੀ ਹੈ? ਉਹਦੇ ਨਾਲ ਤੁਹਾਨੂੰ ਤਰੇਲੀਆਂ ਆਉਂਦੀਆਂ, ਤੁਹਾਨੂੰ ਬੀਪੀ ਹੁੰਦਾ, ਤੁਹਾਨੂੰ ਗੁੱਸਾ ਆਉਂਦਾ। ਤੇ ਆਪਾਂ ਨੇ ਕੁਝ ਨਹੀਂ ਕਰਨਾ, ਸੋਡੀਅਮ ਤੁਸੀਂ ਖਾਂਦੇ ਰਹੋ ਚੰਗਾ ਸੇਂਧਾ ਨਮਕ ਵਾਲਾ, ਮਗਰ ਪੋਟਾਸ਼ੀਅਮ ਖਾਣਾ ਸ਼ੁਰੂ ਕਰ ਦਿਓ। ਉਹਦੇ ਨਾਲ ਕੀ ਹੁੰਦਾ? ਪੋਟਾਸ਼ੀਅਮ ਇੱਕ ਤਰ੍ਹਾਂ ਦਾ ਡਿਊਰੈਟਿਕ ਹੈ, ਉਹਨੇ ਐਕਸੈਸਿਵ ਸੋਡੀਅਮ ਨਾ ਪਿਸ਼ਾਬ ਰਾਹੀਂ ਬਾਡੀ ਚੋਂ ਕੱਢ ਦੇਣਾ। ਉਹਨੇ ਤੁਹਾਡੀ ਬਾਡੀ 'ਚ ਸੈੱਲ ਨੂੰ ਖੋਲਣਾ ਤਾਂ ਕਿ ਅੰਦਰ ਜਾਵੇ। ਤੇ ਜਿਹੜਾ ਸੇਂਧਾ ਨਮਕ ਇਸ 'ਚ ਮੈਗਨੀਸ਼ੀਅਮ ਹੈ, ਮੈਗਨੀਸ਼ੀਅਮ ਤੁਹਾਡੇ ਸੋਡੀਅਮ ਨੂੰ ਸੈੱਲ 'ਚ ਜਾਣ ਦੀ ਅਬਿਲਿਟੀ ਦਿੰਦਾ। ਬੜੇ ਚੱਕਰ ਨੇ ਜੀ, ਬੜੇ ਸੋਹਣੇ ਆਪਣੀ ਸੈੱਲ ਨਾ ਬਹੁਤ ਸੋਹਣੀ ਬੈਟਰੀ ਵੀ ਹੈ, ਪੰਪ ਵੀ ਹੈ, ਸੋਡੀਅਮ ਪੰਪਸ ਹੁੰਦੇ ਨੇ ਆਪਣੀ ਬਾਡੀ 'ਚ। ਇਹ ਸਾਰੀ ਚੀਜ਼ਾਂ ਅਗਰ ਤੁਸੀਂ ਨੈਚੁਰਲ ਚੀਜ਼ ਖਾਂਦੇ ਹੋ, ਜਿੰਨੀ ਰਿਫਾਈਨਡ ਨਾ ਖਾਓਗੇ, ਨੈਚੁਰਲ ਚੀਜ਼ਾਂ ਚੱਲਦੀਆਂ ਨੇ। ਤਾਂ ਇਹ ਬੜਾ ਜ਼ਰੂਰੀ ਹੈ ਸਮਝਣਾ ਕਿ ਸਾਲਟ ਕਿਹਨੂੰ ਕਿੰਨੇ ਲੋੜ ਹੈ। ਜਦੋਂ ਤੁਸੀਂ ਲੋ ਕਾਰਬ ਡਾਈਟ ਕਰਦੇ ਹੋ, ਤੁਹਾਡੇ ਸਾਲਟ ਦੀ ਇਨਟੇਕ ਵੱਧ ਜਾਂਦੀ ਹੈ। ਜਦੋਂ ਤੁਸੀਂ exercise, ਪਸੀਨੇ ਵਾਲਾ ਕੰਮ ਕਰਦੇ ਹੋ, ਤੁਹਾਡੀ ਸਾਲਟ ਦੀ ਇਨਟੇਕ 4-4 5-5 ਗੁਣਾ ਵੱਧ ਜਾਂਦੀ ਹੈ। ਜਿੰਨੇ ਵੀ ਐਥਲੀਟਸ ਨੇ ਕੁਲਵੰਤ ਜੀ, ਉਹਨਾਂ ਨੂੰ ਗੋਲੀਆਂ ਦਿੱਤੀਆਂ ਜਾਂਦੀਆਂ ਸੋਡੀਅਮ ਦੀਆਂ, ਮਤਲਬ ਸੋਡੀਅਮ ਕਹਿੰਦਾ ਸਾਲਟ ਦੀਆਂ। ਕਿਉਂ? ਇਹਦਾ ਰੀਜ਼ਨ ਸਮਝੋ। ਇਲੈਕਟ੍ਰੋਲਾਈਟਸ ਘੱਟ ਹੁੰਦੇ, ਪਹਿਲੀ ਚੀਜ਼ ਕੀ ਸਫਰ ਕਰਦੀ ਹੈ? ਮਸਲ, ਕੜੱਲਾਂ ਪੈਣੀਆਂ ਸ਼ੁਰੂ ਹੋ ਜਾਂਦੀਆਂ। ਤੁਸੀਂ ਯਾਦ ਰੱਖੋ ਪਿੱਛੇ ਉਹ ਕਿਹੜਾ ਸੀਗਾ, ਗਲੈਨ ਮੈਕਸਵੈਲ ਦੇ ਕੜੱਲ ਪੈ ਗਈ ਸੀ ਮੈਚ ਦੇ ਐਂਡ 'ਚ। ਕਿਉਂ ਪਈ ਸੀ? ਪੂਰੀ ਦਿਹਾੜੀ ਪਹਿਲਾਂ ਵਿਕਟ ਕੀਪਿੰਗ ਕਰੀ, ਫਿਰ ਕਹਿੰਦਾ ਛੱਕੇ ਮਾਰੂੰਗਾ, ਉਹਦੇ ਇਹੀ ਜਿਹੀ ਕੜੱਲ ਪਈ ਉਹ ਜਾਏ ਨਾ। ਕਿਉਂ? ਪਸੀਨਾ ਆ ਆ ਆ ਆ ਆ, ਸਾਰੇ ਇਲੈਕਟ੍ਰੋਲਾਈਟਸ ਲੋ ਹੈਨਾ, ਤਾਂ ਮਸਲ ਸਪੈਜ਼ਮ ਆ ਜਾਂਦਾ। ਹੁਣ ਕਈ ਲੋਕਾਂ ਦੇ ਸੁੱਤੇ ਪਏ ਕੜੱਲ ਪੈ ਜਾਂਦੀ ਹੈ, ਉਹਨਾਂ ਦੇ ਬੋਡੀ 'ਚ ਇਲੈਕਟ੍ਰੋਲਾਈਟ ਕੈਲਸ਼ੀਅਮ ਮੈਗਨੀਸ਼ੀਅਮ ਸਪੈਸ਼ਲੀ ਘੱਟ ਹੈ, ਤਾਂ ਮਸਲਸ ਨੂੰ ਸਪੈਸ਼ਲੀ ਰਿਲੈਕਸ ਤੇ ਆਪਣੇ ਕੰਮ ਕਰਨ ਲਈ ਕੀ ਚਾਹੀਦਾ? ਇਲੈਕਟ੍ਰੋਲਾਈਟਸ। ਦੂਜੀ ਚੀਜ਼, ਆਪਣੀ ਬਾਡੀ 'ਚ ਐਨਰਜੀ ਇਲੈਕਟ੍ਰੋਲਾਈਟਸ ਦੇ ਥਰੂ ਟ੍ਰਾਂਸਫਰ ਹੁੰਦੀ ਹੈ। ਜੇ ਬ੍ਰੇਨ ਕਿਸੇ ਬਾਡੀ ਨੂੰ, ਅੰਗ ਨੂੰ ਕਹਿੰਦਾ ਨਾ ਹਿੱਲਣਾ, ਉਹ ਹਿੱਲਦਾ ਕਿਉਂ ਹੈ? ਕਿਉਂਕਿ ਬ੍ਰੇਨ ਨੇ ਇੱਕ ਸਿਗਨਲ ਦਿੱਤਾ, ਇਲੈਕਟ੍ਰੋਲਾਈਟਸ ਦੇ ਥਰੂ ਉਹ ਪੂਰਾ ਕੰਮ ਹੁੰਦਾ। ਹੁਣ ਜਿਹੜੇ ਲੋਕ ਥੱਕੇ ਥੱਕੇ ਰਹਿੰਦੇ, ਉਹਨਾਂ 'ਚ ਇਲੈਕਟ੍ਰੋਲਾਈਟ ਘੱਟ ਹੈ। ਦੂਜੀ ਚੀਜ਼, ਜਿਵੇਂ ਮੈਂ ਹਰ ਵਾਰ ਦੱਸ ਦਿੰਦਾ ਕੁਲਵੰਤ ਜੀ, ਸਰ ਦਰਦ ਦਾ 90% ਰੀਜ਼ਨ ਨਮਕ ਜਾਂ ਪੋਟਾਸ਼ੀਅਮ ਦੀ ਕਮੀ ਹੁੰਦੀ ਹੈ। ਮੈਂ ਅੱਗੇ ਵੀ ਦੱਸਿਆ, ਅੱਜ ਵੀ ਦੱਸੂੰਗਾ। ਜਿੱਦਣ ਤੁਹਾਡਾ ਸਿਰ ਦੁਖੇ ਹੈ ਨਾ, ਪਹਿਲੀ ਚੀਜ਼ ਤੁਸੀਂ ਕੀ ਟਰਾਈ ਕਰਨੀ ਹੈ? ਮਾੜਾ ਨੂਨ ਟੇਸਟ ਕਰਨਾ, ਕਿਆ ਉਹ ਫਿੱਕਾ ਲੱਗ ਰਿਹਾ ਕਿ ਬਹੁਤ ਨਮਕੀਨ ਲੱਗ ਰਿਹਾ? ਜੇ ਬਹੁਤ ਨਮਕੀਨ ਲੱਗ ਰਿਹਾ, ਤੁਹਾਡੇ 'ਚ ਪੋਟਾਸ਼ੀਅਮ ਦੀ ਕਮੀ ਹੈ। ਜੇ ਫਿੱਕਾ ਲੱਗ ਰਿਹਾ, ਤੁਹਾਡੇ 'ਚ ਸੋਡੀਅਮ ਦੀ ਕਮੀ ਹੈ। ਕਈ ਵਾਰੀ ਹੈਡੇਕ ਮਗਰ ਲਿਵਰ ਦੀ ਮਸਾਜ ਕਰਨ ਨਾਲ ਹੀ ਠੀਕ ਹੋ ਜਾਂਦਾ, ਫਿਰ ਲੋੜ ਨਹੀਂ ਹੈ। ਤਾਂ 90% ਆਫ the Times ਇਹ ਸੋਡੀਅਮ ਤੇ ਪੋਟਾਸ਼ੀਅਮ ਦੀ ਡੈਫੀਸ਼ੀਐਂਸੀ ਕਰਕੇ ਹੈਡੇਕਸ ਹੁੰਦੇ ਨੇ। ਤਾਂ ਇਹ ਬੜੇ ਜ਼ਰੂਰੀ ਹੈ ਜਿਹੜੇ ਲੋਕੀ exercise ਕਰਦੇ ਨੇ, ਪਸੀਨਾ ਗਰਮੀਆਂ 'ਚ ਦੇਖੋ ਤੁਸੀਂ, ਬੰਦਾ ਆਪ ਮੰਗ ਕੇ ਨਿੰਬੂ ਪਾਣੀ ਪੀਂਦਾ, ਉਹ ਨਿੰਬੂ ਪਾਣੀ ਤੋਂ ਜ਼ਿਆਦਾ ਉਹਨੂੰ ਲੂਣ ਦੀ ਲੋੜ ਹੁੰਦੀ ਹੈ। ਆਪਣੀ ਬੋਡੀ ਮੰਗਦੀ ਹੈ ਸਾਲਟ। ਤਾਂ ਸਾਲਟ ਤੋਂ ਡਰਨ ਦੀ ਲੋੜ ਨਹੀਂ ਹੈ। ਮੈਨੂੰ ਯਾਦ ਹੈ ਮੇਰੇ ਰਿਸ਼ਤੇਦਾਰ ਮੈਨੂੰ ਡਰਾਉਂਦੇ ਹੁੰਦੇ ਸੀ ਸਾਲਟ ਤੋਂ, ਮੈਨੂੰ ਜਦ ਮੈਂ Health 'ਚ ਨਹੀਂ ਸੀ। ਸਾਲਟ ਤੋਂ ਡਰਨ ਦੀ ਲੋੜ ਨਹੀਂ ਹੈ, ਅੰਡਰਸਟੈਂਡਿੰਗ ਕਰੋ। ਟੇਬਲ ਸਾਲਟ ਜਿਹਨੂੰ ਆਪਾਂ ਕਹਿੰਦੇ ਹਾਂ ਫ੍ਰੀ ਫਲੋਇੰਗ ਆਇਓਡਾਈਜ਼ਡ ਸਾਲਟ, ਉਹ ਤੋਂ ਡਰਨ ਦੀ ਲੋੜ ਹੈ।
ਚਿੱਟਾ ਲੂਣ, ਚਿੱਟੇ ਲੂਣ।
ਹਾਂ, ਚਿੱਟਾ ਹਾਂ, ਉਹ ਤੋਂ ਡਰਨ ਦੀ ਲੋੜ ਹੈ। ਅੱਛਾ, ਆਪਣੇ ਇੱਕ ਹੋਰ ਲੂਣ ਆਉਂਦਾ ਕੁਲਵੰਤ ਜੀ, ਕਾਲਾ ਲੂਣ, ਜਿਹਦੀ ਸਮੈਲ ਥੋੜੀ ਗੰਦੀ ਹੁੰਦੀ ਹੈ। ਉਹ ਹੈ ਕਿ ਉਹਦਾ ਵੀ ਰਾਜ਼ ਜਾਣਦਾ ਮੈਂ। ਸੇਂਧੇ ਨਮਕ ਨੂੰ ਨਾ ਸਾੜ ਦਿੰਦੇ ਆ ਤਰੀਕੇ ਨਾਲ, ਉਹਦਾ ਬੜਾ ਸੋਹਣਾ ਤਰੀਕਾ ਹੈ, ਉਹ ਇੱਕ ਫਲੇਵਰ ਹੈ।
ਗੜਵੀਆਂ 'ਚ ਪਾ ਕੇ ਉਹਨੂੰ ਰੱਖ ਦਿੰਦੇ ਨੇ ਉਹਦੇ 'ਚ ਭੱਠੀ ਵਾਂਗੂ, ਜਿਵੇਂ ਇੱਟਾਂ ਪਕਾਉਂਦੇ ਨੇ, ਐਵੇਂ ਐਵੇਂ ਪਕਾ ਕੇ ਉਹਨੂੰ ਭੁੰਨ ਕੇ ਫਿਰ ਉਹਨੂੰ ਬਾਅਦ ਚੋਂ ਕੱਢ ਦਿੰਦੇ ਨੇ।
ਹਾਂ, ਉਹਨੂੰ ਭੁੰਨ ਦਿੰਦੇ ਆ। ਹਾਂ,
ਬਿਲਕੁਲ।
ਮਗਰ ਉਹ ਉਹਦੀ ਨਾ ਕੰਪੋਜੀਸ਼ਨ ਹੀ ਚੇਂਜ ਹੋ ਜਾਂਦੀ ਹੈ। ਮੈਨੂੰ ਸਵਾਦ ਲੱਗਦਾ। ਜੇ ਤੁਸੀਂ ਮੈਨੂੰ ਕਹੋ ਨਾ ਸਕੰਜਵੀ ਚ ਉਹ ਮਿਲ ਜੇ, ਕਈ ਚੀਜ਼ਾਂ ਦੇ ਉੱਪਰ ਉਹ ਬਹੁਤ ਸਵਾਦ ਲੱਗਦਾ।
ਬਹੁਤ ਵਧੀਆ, ਬਹੁਤ ਵਧੀਆ।
ਹਾਂ, ਉਹਦੀ ਮੁਸ਼ਕ ਤਾਂ ਹੁੰਦੀ ਹੈ, ਮਗਰ ਉਹ ਜਿਵੇਂ ਕਹਿੰਦੇ ਨੇ ਕਿ ਅੱਗ ਚੀਜ਼ਾਂ ਨੂੰ ਥੋੜੀ ਉਹਦੀ ਪ੍ਰਾਪਰਟੀਆਂ ਚੇਂਜ ਕਰ ਦਿੰਦੀ ਹੈ। ਮੈਨੂੰ ਉਹ ਵੀ ਪਸੰਦ ਹੈ, ਮੈਨੂੰ ਇਹ ਵੀ ਪਸੰਦ ਹੈ। ਤਾਂ ਇਹ ਦੋਨੋਂ ਨੂੰ ਬਰਾਬਰ ਨੇ। ਹਾਂ, ਮਗਰ ਸੇਂਧਾ ਨਮਕ, ਹਿਮਾਲਯਨ ਪਿੰਕ ਸਾਲਟ ਆ, ਮੈਂ ਤੁਹਾਨੂੰ ਦੱਸਦਾ ਨਾ ਕੁਲਵੰਤ ਜੀ, ਹਰ ਵਾਰੀ ਔਰ ਇਹ ਸਾਡੇ ਸਾਊਥ ਅਫਰੀਕਾ 'ਚ ਐਡਾ ਮਹਿੰਗਾ ਮਿਲਦਾ, ਮੈਂ ਹੱਸਦਾ ਹੁੰਦਾ ਕਿ ਸਾਡੇ ਉੱਥੇ ਇੰਡੀਆ 'ਚ 100 ਰੁਪਏ ਕਿਲੋ ਵਧੀਆ ਬ੍ਰਾਂਡ ਮਿਲ ਜਾਂਦੀ ਹੈ, 100 ਨਹੀਂ 120 ਹੈ ਨਾ, ਪੂਰੇ 100 ਰੁਪਏ ਤੁਹਾਨੂੰ 10 ਗ੍ਰਾਮ ਨਹੀਂ ਮਿਲਦਾ। ਕਿਉਂ? ਕਿਉਂਕਿ ਆਪਣੇ ਨਾਰਮਲ ਨੈਚੁਰਲ ਚੀਜ਼ ਹੈ। ਤਾਂ ਹਮੇਸ਼ਾ ਮੇਰੀ ਦਰਖਾਸਤ ਹੁੰਦੀ ਹੈ, ਆਪਣੇ ਘਰ ਆਪ ਪੀਸ ਕੇ ਆਪ ਵਰਤੋ, ਹੈ ਨਾ। ਮੈਂ ਤਾਂ ਕੰਡੇ ਸੋਟੇ ਨਾਲ ਆਪ ਪੀਸ ਕੇ ਆਪ ਵਰਤ ਲੈਣਾ, ਜਾਂ ਤੁਹਾਨੂੰ ਅਗਰ ਕਿਤੋਂ ਮਿਲਦਾ ਗ੍ਰੈਨੂਅਲ ਮਿਲ ਜੇ, ਪਾਊਡਰ ਮਿਲ ਜੇ, ਚੱਲੇਗਾ, ਮਗਰ ਯੂਜ਼ ਕਰੋ ਪਿੰਕ ਸਾਲਟ। ਜਿੰਨਾ ਜ਼ਿਆਦਾ ਪੀਸ ਲਓਗੇ ਓਨਾ ਵਾਈਟ ਹੋ ਜਾਂਦਾ, ਇਹਦੀ ਪ੍ਰਾਪਰਟੀ ਹੈ। ਜਿੰਨਾ ਰੌਕਸ ਚ ਹੋਊਗਾ ਓਨਾ ਪਿੰਕ ਹੋਊਗਾ। ਇਹ ਰੰਗ ਉਹਦੇ ਚ ਦੱਸਦਾ ਕਿੰਨੇ ਮਿਨਰਲ ਹੈ, ਜਿੰਨਾ ਦਾ ਪਿੰਕ ਰੰਗ ਹੋਊਗਾ ਓਨੇ ਮਿਨਰਲ ਹੋਣੇ ਆ। ਪੀਸ ਕੇ ਉਹਦਾ ਰੰਗ ਦਿਖਣਾ ਹਟ ਜਾਂਦਾ, ਮਗਰ ਹੈ ਉਹ ਸੇਂਧਾ ਨਮਕ ਹੈ ਜੀ।
ਤੇ ਰਵਿੰਦਰ ਜੀ, ਜਿਹੜਾ ਨਮਕ ਹੈ, ਇਹ ਕਹਿੰਦੇ ਵੀ ਜੇਕਰ ਆਪਾਂ ਨਾਰੀਅਲ ਤੇਲ ਦੇ ਵਿੱਚ ਮਿਕਸ ਕਰਕੇ ਆਪਾਂ ਅਗਰ ਮੂੰਹ ਦੇ ਉੱਤੇ ਲਗਾਈਏ ਤੇ ਸਕਰਬ ਦਾ ਕੰਮ ਵੀ ਕਰਦਾ।
ਜੀ ਜੀ, ਦੇਖੋ ਐਕਸਫੋਲੀਏਟ ਕਹਿੰਦੇ ਇਹਨੂੰ। ਨਮਕ ਨੂੰ ਬਹੁਤ ਤਰੀਕੇ ਨਾਲ ਬੜੀਆਂ ਚੀਜ਼ਾਂ ਚੂਜ਼ ਕਰਾਂਦਾ। ਕਈ ਲੋਕਾਂ ਦੇ ਪੈਰ ਦੁਖਦੇ ਆ, ਕੀ ਕਰਦੇ ਆ, ਗੁਣਗੁਣੇ ਪਾਣੀ 'ਚ ਨਮਕ ਪਾ ਕੇ ਨਾ ਉਸ ਪੈਰ ਡਬੋ ਕੇ ਪੈ ਜਾਂਦੇ ਆ, ਕਹਿੰਦੇ ਆਹਾ ਹਾ ਕੀ ਹੋਇਆ, ਮਿਨਰਲਸ ਐਬਜ਼ੌਰਬ ਹੋ ਗਏ। ਜਦ ਵੀ ਆਪਾਂ ਕੋਈ ਬਾਡੀ ਤੇ ਚੀਜ਼ ਲਾਉਂਦੇ ਹਾਂ, ਐਬਜ਼ੌਰਬ ਹੁੰਦੀ ਹੈ। ਇੱਕ ਪਿੱਛੇ ਮੈंने ਦੇਖਿਆ ਹੀ, ਬੜਾ ਮਸ਼ਹੂਰ Health ਦਾ ਐਕਸਪਰਟ ਹੈ, ਉਹਨੇ ਦੱਸਿਆ, ਕਿਉਂਕਿ ਬਾਹਰਲੇ ਲੋਕਾਂ ਨੂੰ ਨਾ ਨਮਕ ਖਾਣ ਦੀ ਆਦਤ ਘੱਟ ਹੈ, ਉਹਨੇ ਇੰਨਾ ਸੋਹਣਾ ਫਾਰਮੂਲਾ ਦੱਸਿਆ, ਮੈਂ ਕਿਹਾ ਆਪਾਂ ਨੂੰ ਵੀ ਕਰਨਾ ਚਾਹੀਦਾ। ਉਹਨੇ ਕਿਹਾ ਇੱਕ ਗਲਾਸ 'ਚ ਨਾ ਬਹੁਤ ਸਾਰਾ ਨੂਣ ਗਿਰਤਾ, ਮੇਰੇ ਹਿਸਾਬ ਨਾਲ 6 ਚਮਚ ਨੂਣ ਗਿਰਤਾ, ਘੋਲਤਾ, ਜਿੰਨਾ ਘੁਲ ਗਿਆ ਠੀਕ ਹੈ, ਬਹਿ ਗਿਆ ਬਹਿ ਗਿਆ। ਉਹ ਕਹਿੰਦਾ ਉਸ 'ਚੋਂ 2 ਚਮਚ ਲਓ, ਆਪਣੇ ਡੇਲੀ ਪਾਣੀ ਪੀਣ ਵਾਲੇ ਦਾ 5-7 ਲੀਟਰ ਵਾਲਾ ਪਾਣੀ ਉਸ 'ਚ ਪਾ ਦਿਓ, ਉਸ 'ਚੋਂ ਹੀ ਚਾਹ ਬਣਾ ਲਓ, ਉਸ 'ਚ ਕੌਫੀ ਬਣਾ ਲਓ, ਉਸ 'ਚ ਸਬਜ਼ੀ ਬਣਾ ਲਓ, ਉਹ ਸਾਰਾ ਪਾਣੀ ਵਰਤ ਲਓ। ਮੈਂ ਆਪਣੇ ਇੰਡੀਆ 'ਚ ਐ ਨਹੀਂ ਹੋਊਗਾ, ਆਪਣੇ ਇੰਡੀਆ 'ਚ ਕੀ ਹੋਊਗਾ ਕਿ ਉਹ 'ਚੋਂ 4 ਚਮਚ ਨਾ ਆਪਣੇ ਆਰਓ 'ਚ ਪਾ ਲਏ, <laughs> ਕਿਉਂਕਿ ਆਰਓ ਦੀ ਸਭ ਤੋਂ ਬੜੀ ਨੁਕਸਾਨਦਾਈ ਚੀਜ਼ ਇਹ ਹੈ, ਫਾਇਦੇ ਬਹੁਤ ਨੇ, ਨੁਕਸਾਨ ਇਹ ਉਹ TDS ਦੇ ਚੱਕਰ 'ਚ ਸਾਰੇ ਹੀ ਸਾਲਟ ਕੱਢ ਦਿੰਦਾ, ਉਹ ਫੋਕਾ ਪਾਣੀ ਹੈ। ਤਾਂ ਆਰਓ ਵਾਲੇ ਪਾਣੀ 'ਚ ਕੋਸ਼ਿਸ਼ ਕਰੋ ਕੀ ਕੀ ਪਾਣਾ, ਮੈਂ ਤਾਂ ਉਸ 'ਚ ਸ਼ਿਲਾਜੀਤ, ਮਾੜਾ ਜਿਹਾ ਆਹ ਲੂਣ ਦਾ 1 ਚਮਚ, ਅੱਧਾ ਚਮਚ ਲੂਣ ਵੀ ਗੇਰ ਦਿਓ ਚਾਹੇ, ਤੇ ਉਹਦੇ 'ਚ ਤੁਸੀਂ ਥੋੜਾ ਕੇਸਰ ਗੇਰ ਦਿਓ, ਉਹਦੇ ਬੈਨੀਫਿਟ ਹੀ ਬੈਨੀਫਿਟ ਨੇ। ਤਾਂ
ਨਹੀਂ, ਪਰ ਆਰਓ ਪਾਣੀ ਤੇ ਗੇਰੇ ਕਿੱਥੇ, ਘੜੇ 'ਚ ਪਾ ਕੇ ਜਾਂ ਕਿੱਦਾਂ ਕਰੇ?
ਨਹੀਂ, ਆਰਓ ਦੇ ਉੱਪਰ ਖੋਲ ਕੇ ਦੇ ਵਿੱਚ ਗੇਰ ਲਓ ਭਾਵੇਂ, ਮੈਂ ਤਾਂ ਅਗਰ ਜਿਹੜੇ ਬੰਦੇ ਥੋੜੇ ਆਲਸੀ ਟਾਈਪ ਨੇ।
ਢੱਕਣ ਨਹੀਂ, ਢੱਕਣ ਕਿਵੇਂ ਗਿਰੂਗਾ, ਖੁੱਲੂਗਾ ਕਿਵੇਂ, ਕਿੱਥੇ ਗਿਰੂਗਾ, ਉਹ ਤਾਂ ਹੈ ਨਾ।
ਹਾਂ, ਇਹ ਤਾਂ ਲੋਕਾਂ ਨੂੰ ਪਤਾ ਨਹੀਂ, ਢੱਕਣ ਖੁੱਲ ਜਾਂਦਾ ਵੈਸੇ ਤਾਂ, ਮਗਰ ਤੁਸੀਂ ਇਹ ਕਰੋ, ਇੱਕ ਪੌਟ ਲਾ ਲਓ ਕੱਚ ਦਾ, ਜਾਂ ਫਿਰ ਜਿਵੇਂ ਤੁਸੀਂ ਕਹਿ ਰਹੇ ਹੋ ਬੈਸਟ ਹੈ ਘੜਾ ਮਿਲ ਜੇ ਕੱਚਾ, ਹੈਨਾ, ਤੁਸੀਂ ਉਹਦੇ ਚ ਜਿਵੇਂ ਅਗਰ 5 ਲੀਟਰ ਦਾ ਘੜਾ ਉਹਦੇ ਚ ਅੱਧਾ ਟੀਸਪੂਨ ਨੂਨ ਗੇਰਤਾ ਤਾਂ ਕਿ ਬੜਾ ਨਮਕੀਨ ਨਾ ਲੱਗੇ। ਉਸ 'ਚ ਤੁਸੀਂ ਇੱਕ ਛੋਟਾ ਜਿਹਾ ਹਨਾ ਕਣਕ ਦੇ ਦਾਣੇ ਤੋਂ ਥੋੜਾ ਮੋਟਾ ਸ਼ਿਲਾਜੀਤ ਦਾ ਉਹ ਗੇਰਤੀ, ਵਿੱਚ ਪੇਤੀਆਂ 2-3 ਉਹਦੀਆਂ ਡੰਡੀਆਂ ਕੇਸਰ ਦੀਆਂ। ਇਹ ਪਾਣੀ ਸਾਰਾ ਦਿਨ ਵਰਤੋ, ਚਾਹੇ ਚਾਹ ਬਣਾਉਣ ਲਈ, ਚਾਹੇ ਕਾਫੀ ਬਣਾਉਣ ਲਈ, ਚਾਹੇ ਸਬਜ਼ੀ ਬਣਾਉਣ ਲਈ, ਫਾਇਦੇ ਹੀ ਫਾਇਦੇ ਨੇ ਜੀ।
ਕੈਲਸ਼ੀਅਮ ਕਾਰਬੋਨੇਟ ਵੀ ਸੁੱਟਿਆ ਜਾ ਸਕਦਾ ਵਿੱਚ?
ਸੁੱਟੇ ਜਾ ਸਕਦਾ, ਮਗਰ ਉਹਦਾ ਇੱਕ ਨੁਕਸਾਨ ਹੋ ਜਾਂਦਾ। ਮੈਂ ਦਿਨ 'ਚ ਕੈਲਸ਼ੀਅਮ ਕਾਰਬੋਨੇਟ ਖਾਣ ਨੂੰ ਨਹੀਂ ਕਹਿੰਦਾ, ਉਹਦੇ ਨਾਲ ਤੁਹਾਡੀ ਬਾਡੀ ਦੀ ਐਸਿਡਿਟੀ ਘਟਦੀ ਹੈ ਢਿੱਡ ਦੀ। ਮੈਂ ਅਗਰ ਤੁਸੀਂ ਕੈਲਸ਼ੀਅਮ ਕਾਰਬੋਨੇਟ ਦਾ ਫੈਲਾ ਲੈਣਾ, ਇਹਨੂੰ ਆਪਾਂ ਕਹਿੰਦੇ ਬੇਕਿੰਗ ਸੋਡਾ, ਉਹਦਾ ਫੈਲਾ ਲੈਣਾ ਲਾਸਟ ਮੀਲ ਖਾਣ ਤੋਂ 3 ਘੰਟੇ ਬਾਅਦ। ਜੇ ਤੁਸੀਂ ਲਾਸਟ ਮੀਲ 6 ਵਜੇ ਖਾਂਦੇ ਹੋ, 7, 8, 9 ਵਜੇ ਫਿਰ ਕੈਲਸ਼ੀਅਮ ਕਾਰਬੋਨੇਟ ਜਿਹਨੂੰ ਆਪਾਂ ਕਹਿ ਦਾਂਗੇ ਬੇਕਿੰਗ ਸੋਡਾ ਥੋੜਾ ਜਿਹਾ ਲਾਉਂਗਾ। ਵੈਸੇ ਗੱਲ ਦੱਸ ਦਿੰਦਾ, ਲੋੜ ਕਿਹਨੂੰ ਹੈ ਕੈਲਸ਼ੀਅਮ ਕਾਰਬੋਨੇਟ ਦੀ? ਜਿਹਦਾ ਯੂਰਿਕ ਐਸਿਡ ਵਧਿਆ ਹੋਇਆ। ਵਰਨਾ ਕੈਲਸ਼ੀਅਮ ਕਾਰਬੋਨੇਟ ਦੇ ਬੈਨੀਫਿਟ ਲੈਣ ਤੋਂ ਵਧੀਆ ਆਪਾਂ ਹੋਰ ਤਰੀਕੇ ਨਾਲ ਲੈ ਸਕਦੇ ਹਾਂ। ਐਲਕਲਾਈਨ ਕਰਨੀ ਠੀਕ ਹੈ ਬਾਡੀ, ਮਗਰ ਕਦੋਂ ਇਹ ਬਹੁਤ ਜ਼ਰੂਰੀ ਹੈ, ਜਦੋਂ ਆਪਾਂ ਖਾਣਾ ਖਾਣਾ, ਆਪਣੀ ਸਟਮਕ 'ਚ ਐਸਿਡ ਚਾਹੀਦਾ, ਉਹਨੇ ਆਪਣੀ ਸਟਮਕ ਨੂੰ ਸਿੱਧੇ ਹੀ ਐਸਿਡ ਮਾਰ ਦੇਣਾ, ਐਸਿਡ ਮਰਿਆ ਡਾਈਜੈਸ਼ਨ ਗਈ। ਤਾਂ ਖਾਣਾ ਖਾਣ ਦੇ ਵੇਲੇ ਕਦੇ ਵੀ ਨਹੀਂ। ਮੈਂ ਕੁਲਵੰਤ ਜੀ ਕਿੱਥੇ ਲੈਣਾ ਮੈਂ ਤੁਹਾਨੂੰ ਦੱਸ ਦੇਣਾ, ਮੈਂ ਇੱਕੋ ਟਾਈਮ ਕੈਲਸ਼ੀਅਮ ਕਾਰਬੋਨੇਟ ਜਾਂ ਜਿਹਨੂੰ ਤੁਸੀਂ ਕਹਿੰਦੇ ਹਾਂ ਬੇਕਿੰਗ ਸੋਡਾ ਲੈਣਾ, ਜਦੋਂ ਮੈਂ 3 ਦਿਨ ਦੀ ਫਾਸਟਿੰਗ ਕਰ ਲੈਣਾ, ਸਟਮਕ 'ਚ ਐਸਿਡ ਵੱਧ ਜਾਂਦਾ, ਫਿਰ ਮੈਂ 1/4 ਆਫ ਟੀ ਸਪੂਨ ਪਾਣੀ 'ਚ ਘੋਲ ਕੇ ਲੈਣਾ, ਫਿਰ ਉਹ ਜਿਹੜੀ ਐਸਿਡਿਟੀ ਐਕਸਟਰਾ ਹੁੰਦੀ ਨਾ ਉਹਨੂੰ ਲੋ ਕਰਦਾ, ਕਿਉਂਕਿ ਮੈਂ ਕੁਝ ਖਾ ਨਹੀਂ ਰਿਹਾ ਹੁੰਦਾ। ਬਹੁਤ ਘੱਟ ਕੇਸਿਸ 'ਚ ਜਿੱਥੇ ਕਿ ਇਹਦੀ ਲੋੜ ਪੈਂਦੀ ਹੈ, ਮਗਰ ਕੋਸ਼ਿਸ਼ ਹੈ ਆਪਾਂ ਐਸਿਡਿਟੀ ਨੂੰ ਜਾਂ ਫਿਰ ਜਿਵੇਂ ਉਹਦੇ ਵਰਗਾ ਕੰਮ ਨਿੰਬੂ ਕਰ ਦਿੰਦਾ, ਨਿੰਬੂ ਆਪਣੇ ਢਿੱਡ ਦੇ ਐਸਿਡ ਨੂੰ ਥੋੜਾ ਐਲਕਲਾਈਨ ਕਰਦਾ ਹੈ। ਐਸਿਡਿਕ, ਸਿਟਰਿਕ ਐਸਿਡ ਦੰਦਾਂ ਲਈ ਐਸਿਡ ਹੈ, ਢਿੱਡ ਲਈ ਐਲਕਲਾਈਜ਼ਰ ਹੈ। ਤਾਂ ਹੀ ਮੈਂ ਐਪਲ ਸਾਈਡਰ 'ਚ ਨਿੰਬੂ ਪਾ ਕੇ ਪੀਣਾ ਤਾਂ ਕਿ ਮੇਰੇ ਢਿੱਡ ਦੇ ਐਸਿਡ ਨੂੰ ਨਾ ਖਰਾਬ ਕਰੇ, ਮੈਨੂੰ ਦੋਨੋਂ ਬੈਨੀਫਿਟ ਮਿਲ ਜਾਣ ਜੀ।
ਤੇ ਹੁਣ ਆਈਏ ਆਪਾਂ ਇੱਕ ਜਿਹੜੀ ਮੇਨ ਚੀਜ਼ ਹੈਗੀ ਆ, ਉਹ ਇਹ ਹੈਗੀ ਆ ਕਿ ਇਹ ਸੁਣਿਆ ਹੈਗਾ ਕਿ ਜਿਹੜਾ ਨਮਕ ਦੇ ਨਾਲ ਜਿਹੜਾ ਜੇਕਰ ਆਪਾਂ ਨਮਕ ਚੇਂਜ ਕਰ ਲੈਂਦੇ ਹਾਂ, ਲੂਣ ਚੇਂਜ ਕਰ ਲੈਂਦੇ ਹਾਂ, ਆਪਾਂ ਪਿੰਕ ਰੌਕ ਸਾਲਟ ਦੇ ਉੱਤੇ ਆ ਜਾਂਦੇ ਹਾਂ, ਤੇ ਇਹ ਉਨੀਂਦਰਾ ਤੇ ਤਣਾਅ ਵਰਗੀਆਂ ਜਿਹੜੀਆਂ ਸਿਚੁਏਸ਼ਨਸ ਹੈਗੀਆਂ ਨੇ ਉਹਨਾਂ ਤੋਂ ਵੀ ਸਾਨੂੰ ਓਵਰਕਮ ਬਾਹਰ ਕੱਢਣ ਦੇ ਵਿੱਚ ਸਹਾਇਤਾ ਕਰਦਾ।
ਬਿਲਕੁਲ ਜੀ, ਦੇਖੋ ਕਿਵੇਂ ਇਲੈਕਟ੍ਰੋਲਾਈਟਸ ਪੂਰੇ ਹੁੰਦੇ ਹੀ ਤੁਹਾਡੀ ਸੈੱਲ ਰਿਲੈਕਸ ਫੀਲ ਕਰਦੇ ਨੇ, ਕਿਉਂਕਿ ਉਹਦੇ ਵਿੱਚ ਫਿਊਲ ਵੀ ਜਾ ਰਿਹਾ, ਫੂਡ ਵੀ ਜਾ ਰਿਹਾ। ਮੈਗਨੀਸ਼ੀਅਮ ਤੁਹਾਡੀ ਬਾਡੀ 'ਚ ਜਿਵੇਂ ਆਪਾਂ ਕਹਿੰਦੇ ਰਿਲੈਕਸੇਸ਼ਨ ਇਫੈਕਟ ਦਿੰਦਾ, ਪੋਟਾਸੀਅਮ ਤੁਹਾਨੂੰ ਮਿੱਠੇ ਦੀ ਕ੍ਰੇਵਿੰਗ, ਫੂਡ ਨੂੰ ਫੂਡ ਉਸ ਜਾਣ ਦਿੰਦਾ। ਤਾਂ ਇੱਕ ਤਰ੍ਹਾਂ ਨਾਲ ਆਪਾਂ ਬਾਡੀ ਨੂੰ ਨਾ ਆਪਾਂ ਉਹਨੂੰ ਹੋਲ ਕਰ ਰਹੇ ਹਾਂ, ਪੂਰਾ ਕਰ ਰਹੇ ਹਾਂ। ਜਿੱਥੇ ਬਾਡੀ ਪੂਰੀ ਹੋਊਗੀ, ਸਟ੍ਰੈਸ, ਬਿਨਾਂ ਗੱਲੋਂ ਭੁੱਖ, ਉਨੀਂਦਰਾਪਣ, ਬਹੁਤ ਚੀਜ਼ਾਂ ਸੈੱਟ ਆਉਂਦੀਆਂ। ਨਮਕ ਦੇ ਤਾਂ ਜੀ ਇੰਨੇ ਕੁ ਬੈਨੀਫਿਟ ਨੇ ਕੁਲਵੰਤ ਜੀ। ਹੁਣ ਦੇਖੋ ਮੈਂ ਕੀ ਕਰੂੰਗਾ, ਜਦ ਸਾਈਨਸ ਨਹੀਂ ਕਦੇ ਵਾਰੀ ਕਲੌਗ ਹੋ ਜਾਂਦੀ, ਸਾਰੀ ਭਰ ਜਾਂਦੀ ਹੈ, ਤੁਹਾਨੂੰ ਕੀ ਕਰਨਾ, ਲੂਣ ਘੋਲਣਾ ਪਾਣੀ 'ਚ, ਸਿਰ ਗੇਰਨਾ, ਉਹ ਦੋਨੋਂ ਪਾਸੇ ਦੋ ਦੋ ਬੂੰਦਾਂ ਕਰਕੇ ਨਾ ਸੁੱਕ ਲੈਣੀ ਹੈ, ਇਹੋ ਜਿਹੀ ਖਾਜ ਮੱਚਦੀ ਹੈ, 5 ਮਿੰਟ 'ਚ ਸਾਰਾ ਬਾਹਰ।
ਜਿਨ੍ਹਾਂ ਨੂੰ ਬਿਨਾਂ ਗੱਲੋਂ ਗਲਾ ਖਰਾਬ ਹੋ ਜਾਂਦਾ, ਸਵੇਰੇ ਸਵੇਰੇ ਉੱਠਦੇ ਗਲਾ, ਉਹਨਾਂ ਨੂੰ ਮੈਂ ਕਹਿੰਦਾ ਰਾਤ ਨੂੰ ਸੌਣ ਤੋਂ ਪਹਿਲਾਂ ਕੋਸਾ ਪਾਣੀ, 4 ਗਰਾਰੇ ਗੁੜ ਗੁੜ ਗੁੜ, ਇੱਕ ਘੁੱਟ ਪੀ ਵੀ ਲੈਣਾ ਜਾਣ ਕੇ। ਨਮਕ ਐਂਟੀ ਬੈਕਟੀਰੀਆ, ਦੰਦ ਦੁਖਦਾ ਹੋਏ ਨਮਕ ਦੇ ਗਰਾਰੇ ਕਰੀ ਜਾਓ, ਗਲਾ ਖਰਾਬ ਹੈ ਨਮਕ ਦੇ ਗਰਾਰੇ ਕਰੀ ਜਾਓ, ਆਵਾਜ਼ ਬਹਿੰਦੀ ਹੈ ਨਮਕ ਦੇ ਗਰਾਰੇ ਕਰੀ ਜਾਓ। ਜਿਨ੍ਹਾਂ ਦੇ ਉਰੇ ਸਿੱਕਰੀ ਨਹੀਂ ਆਉਂਦੀ ਉਰੇ ਪਲਕਾਂ ਤੇ, ਉਹਨਾਂ ਨੂੰ ਕੀ ਕਰਦੇ, ਨਮਕ ਵਾਲੇ ਪਾਣੀ 'ਚ ਡੁਬੋ ਕੇ ਨਾ ਰੂਈ ਕਹਿੰਦੇ ਸਾਫ਼ ਕਰ ਲਓ, 3 ਦਿਨ ਆ ਚਲੀ ਜਾਂਦੀ ਹੈ। ਇਹੋ ਜਿਹੇ ਇਹੋ ਜਿਹੇ ਬੈਨੀਫਿਟ ਨੇ, ਜਿੰਨੀ ਗੱਲ ਕਰ ਲਓ ਉਨੀ ਘੱਟ ਹੈ। ਤੁਸੀਂ ਕੀ ਨਹੀਂ ਬਣਾ ਸਕਦੇ ਨਮਕ ਦੇ। ਦੇਖੋ ਨਾ, ਨਮਕ ਪਿੱਛੇ ਬਹੁਤ ਕੁਝ ਹੋਇਆ ਹੈ ਨਾ, ਸਿਲਕ ਰੂਟ, ਨਮਕ ਰੂਟ ਬੜੇ ਸੀਗੇ ਆਪਣੇ ਪਾਸ 'ਚ। ਇਹ ਕਹੀ ਚੀਜ਼ ਹੈ, ਹਰ ਇੱਕ ਨੂੰ ਚਾਹੀਦੀ ਹੈ। ਕਿਸੇ ਦੀ ਬਾਡੀ ਬਿਨਾਂ ਨਮਕ ਤੋਂ ਚੱਲ ਨਹੀਂ ਸਕਦੀ, ਉਹਦਾ ਕਾਰਨ ਹੈ ਇਲੈਕਟ੍ਰੋਲਾਈਟਸ।
ਪਰ ਇੱਕ ਚੀਜ਼ ਜਿਹੜੀ ਮੈਂ ਸੁਣੀ ਹੈਗੀ ਹੈ ਅਰਵਿੰਦਰ ਜੀ, ਕਿ ਉਹ ਇਹ ਹੈਗੀ ਹੈ ਕਿ ਜਦੋਂ ਨਮਕ ਆਪਾਂ ਸ਼ੈਂਪੂ ਦੇ ਨਾਲ ਮਿਕਸ ਕਰਕੇ ਸਿਰ ਦੇ ਵਿੱਚ ਜਿਹੜਾ ਆਪਾਂ ਲਗਾਉਂਦੇ ਹੈਗੇ ਆ, ਤਾਂ ਡੈਂਡਰਫ ਤੇ ਇਸ ਤੋਂ ਇਲਾਵਾ ਜਿਹੜਾ ਹੈਗਾ ਉਹ ਜਮੀ ਹੋਈ ਅੰਦਰ ਨਾਲ ਜਮੀ ਹੋਈ ਨਮੀ ਜਿਹੜੀ ਹੈਗੀ ਆ ਉਹ ਵੀ ਦੂਰ ਹੁੰਦੀ ਹੈ। ਪਰ ਇੱਥੇ ਇੱਕ ਜਿਹੜੀ ਮੈਨੂੰ ਕਲੀਅਰ ਇਹ ਕਰਾਓ ਕਿ ਲੋਕੀ ਕਹਿੰਦੇ ਨੇ ਵੀ ਨਮਕ ਜੇ ਵਾਲਾਂ ਦੇ ਨਾਲ ਲੱਗ ਜੇ ਤੇ ਵਾਲ ਚਿੱਟੇ ਹੋ ਜਾਂਦੇ ਨੇ, ਇਹਦਾ ਕੀ ਹੈਗਾ ਇਹ?
ਨਹੀਂ, ਇਹ ਮਿੱਥ ਹੈ ਜੀ ਕਿ ਵਾਲ ਚਿੱਟੇ ਹੁੰਦੇ ਨਮਕ ਨਾਲ। ਆਪਣੇ ਪਾਣੀ 'ਚ ਦੇਖੋ, ਪੀਣ ਵਾਲੇ ਪਾਣੀ 'ਚ ਤਾਂ ਆਪਣੇ ਆਰਓ ਲਾ ਦਿੰਦੇ ਆ, ਕਦੇ ਆਪਾਂ ਨਹਾਉਣ ਵਾਲੇ ਪਾਣੀ 'ਚ ਆਰਓ ਲਾਇਆ? ਉਸ ਦਾ TDS, total dissolve salts ਕਿੰਨੇ ਹੋਣੇ ਆ?
ਜੀ ਜੀ ਜੀ।
ਅਗਰ ਤੁਸੀਂ ਪਾਣੀ ਕਿਉਂ ਖਾਰਾ ਹੀ ਹੁੰਦਾ। ਹੁਣ ਆਪਣੇ ਟਾਈਮਾਂ 'ਚ ਆਪਾਂ ਨਦੀਆਂ 'ਚ ਵੀ ਨਹਾਏ ਆਪਾਂ, ਬੱਚਿਆਂ 'ਚ ਵੀ ਨਹਾਏ ਆਪਾਂ, ਹੈ ਨਾ, ਭਾਖੜਾ ਵੀ ਨਹਾਏ ਆ, ਸੂਇਆਂ 'ਚ ਵੀ ਨਹਾਏ ਆ, ਉਸ ਤਾਂ ਬਹੁਤ ਲੂਣ ਹੁੰਦਾ। ਇਹੋ ਜਿਹੀ ਕੋਈ ਗੱਲ ਨਹੀਂ ਹੈ, ਕਿਉਂਕਿ ਦੇਖੋ ਲੌਜਿਕ, ਬਾਹਰਲਾ ਹੇਅਰ ਤਾਂ ਡੈਡ ਹੈ, ਅੰਦਰ ਮਾੜੀ ਜੜ 'ਚ ਜਾਨ ਹੈ, ਉੱਥੇ ਤੱਕ ਥੋੜੀ ਪਾਣੀ ਪਹੁੰਚਦਾ। ਤੇ ਮੈਂ ਸ਼ੈਂਪੂ ਨਾਲ ਕਦੇ ਲੂਣ ਯੂਜ਼ ਕਰਕੇ ਦੇਖਿਆ, ਮਗਰ ਕੱਲ ਨੂੰ ਮੇਰੇ ਹਿਸਾਬ ਨਾਲ ਸਾਲਟ ਐਕਚੁਅਲ 'ਚ ਠੀਕ ਰਹੇਗਾ, ਕੋਈ ਮਾੜੀ ਚੀਜ਼ ਨਹੀਂ ਕਰੇਗਾ। ਮਗਰ ਲੋਕਾਂ ਨੇ ਐਕਸਪੈਰੀਮੈਂਟ ਕਰਿਆ ਹੋਇਆ ਤਾਂ ਪਲੀਜ਼ ਦੱਸੋ ਮੈਨੂੰ ਜੀ।
ਤੇ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਇੱਕ ਬਾਕਮਾਲ ਜਾਣਕਾਰੀ ਸਾਡੇ ਦਰਸ਼ਕਾਂ ਨੂੰ ਦਿੱਤੀ ਹੈ ਤੇ ਉਮੀਦ ਕਰਦੇ ਹਾਂ ਕਿ ਤੁਹਾਡੇ ਵੱਲੋਂ ਦਿੱਤੀ ਗਈ ਜਾਣਕਾਰੀ ਜਿਹੜੀ ਹੈ ਸਾਰਿਆਂ ਨੂੰ ਪਸੰਦ ਆਈ ਹੋਵੇਗੀ। ਤੇ ਜਾਂਦੇ ਜਾਂਦੇ ਹੁਣ ਆਪਣੇ ਨੰਬਰ ਤੇ ਇਹ ਵੀ ਦੱਸ ਦਿਓ ਵੀ ਤੁਹਾਡੇ ਕੋਲ ਕੀ ਪਿੰਕ ਰੌਕ ਸਾਲਟ ਹੁੰਦਾ ਜੀ?
ਜੀ ਕੁਲਵੰਤ ਜੀ, ਆਪਣੇ ਕੋਲ ਪਿੰਕ ਰੌਕ ਸਾਲਟ ਹੈਗਾ, ਜਿਵੇਂ ਦੱਸਿਆ ਸੀ ਸਪੈਸ਼ਲ ਪਾਕਿਸਤਾਨ ਤੋਂ ਮੰਗਾਉਂਦੇ ਹਾਂ, ਕਿਉਂਕਿ ਸੇਂਧਾ ਘੱਟ ਜਿੱਥੋਂ ਆਉਂਦੇ ਆ ਸਾਨੂੰ ਉੱਥੋਂ ਹੀ ਚਾਹੀਦਾ। ਆਪਾਂ ਨੂੰ ਕੋਈ ਮੈਨੂਫੈਕਚਰ ਨਹੀਂ, ਆਪਾਂ ਨੂੰ ਤਾਂ ਸੇਮ ਚੀਜ਼, ਅਸਲੀ ਚੀਜ਼ ਚਾਹੀਦੀ ਹੈ। ਤਾਂ ਆਪਣੇ ਕੋਲ ਸਾਲਟ ਹੈਗਾ, ਬਹੁਤ ਸਸਤਾ, ਮੇਰੇ ਹਿਸਾਬ ਨਾਲ 100-150 ਰੁਪਏ ਤੋਂ ਨੀਚੇ ਹੀ ਹੈ ਕਿਲੋ, ਤੇ ਉਹ ਚੱਲਦਾ ਹੀ ਬਹੁਤ ਦੇਰ ਹੈ। ਮਗਰ ਨੰਬਰ ਜਿਵੇਂ ਤੁਸੀਂ ਕਿਹਾ, ਅੱਜ ਕੱਲ੍ਹ ਮੇਰਾ ਜ਼ੋਰ ਹੈ ਜੀ ਕੋਚ ਬਣਾਉਣ ਤੇ। ਜੇ ਤੁਸੀਂ ਕੋਚ ਟ੍ਰੇਨਿੰਗ ਪ੍ਰੋਗਰਾਮ ਬਾਰੇ ਜਾਂ ਕੋਚ ਬਣ ਕੇ ਸਾਡੇ ਨਾਲ ਜੁੜਨ ਦਾ ਸੋਚ ਰਹੇ ਹੋ ਤਾਂ ਮੇਰਾ ਨੰਬਰ ਹੈ 9888475000, 9884475000। ਮੈਂ ਬਾਹਰ ਹੀ, ਮੈਨੂੰ WhatsApp ਕੀਤਾ ਜਾਵੇ। ਬਾਕੀ ਨੰਬਰ ਨੇ ਸਾਡੇ ਤਿੰਨ ਜੀ, 8287014166, 8287014166। ਦੂਜਾ ਨੰਬਰ ਹੈ 8595754090, 8595754090। ਤੀਜਾ ਨੰਬਰ ਹੈ 7986112118, 7986112118 ਜੀ।
ਬਹੁਤ ਧੰਨਵਾਦ ਜੀ, ਤੇ ਉਮੀਦ ਕਰਦੇ ਹਾਂ ਕਿ ਤੁਸੀਂ ਇੱਕ ਵਾਰ ਫੇਰ ਵਧੀਆ ਜਾਣਕਾਰੀ ਦਿੱਤੀ ਹੈ, ਤੇ ਜੇਕਰ ਕੋਈ ਵੀ ਬੰਦਾ ਤੁਹਾਡੀ ਇਸ ਜਾਣਕਾਰੀ ਤੋਂ ਖੁਸ਼ ਹੋਇਆ ਤਾਂ ਉਹ ਜ਼ਰੂਰ ਤੁਹਾਡੇ ਨਾਲ ਸੰਪਰਕ ਕਰਕੇ ਤੁਹਾਡੇ ਤੋਂ ਕੋਚ ਟ੍ਰੇਨਿੰਗ ਪ੍ਰੋਗਰਾਮ ਜਾਂ ਕੋਚ health coaching ਜਾਂ ਫਿਰ ਤੁਹਾਡੇ ਤੋਂ ਜਿਹੜੇ ਪ੍ਰੋਡਕਟ ਹੈ ਉਹ ਤੁਹਾਡੇ ਨਾਲ ਸੰਪਰਕ ਜ਼ਰੂਰ ਕਰਨਗੇ।
Health coaching ਜੀ।
ਬਹੁਤ ਬਹੁਤ ਧੰਨਵਾਦ, ਸ਼ੁਕਰੀਆ।
ਮੋਸਟ welcome ਜੀ।
ਤੇ ਦਰਸ਼ਕਾਂ ਨੂੰ ਬੇਨਤੀ ਹੈ ਕਿ ਫਟਾਫਟ ਫੋਨ ਚੱਕੋ ਤੇ ਦਬਾ ਦਬ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ, ਕਿਉਂਕਿ ਆਪਾਂ ਇਹ ਜਾਣਦੇ ਹਾਂ ਅੱਜ ਹਿੰਦੁਸਤਾਨ ਦਾ ਕੋਈ ਵੀ ਅਜਿਹਾ ਘਰ ਨਹੀਂ ਹੋਵੇਗਾ, ਲਗਭਗ ਕੋਈ ਅਜਿਹਾ ਘਰ ਨਹੀਂ ਹੋਵੇਗਾ ਜਿਹਦੇ ਵਿੱਚ ਨਮਕ ਨਾ ਵਰਤੋਂ ਵਿੱਚ ਆਉਂਦਾ ਹੋਵੇ। ਤੇ ਜੇਕਰ ਆਪਣੇ ਘਰਾਂ ਦੇ ਵਿੱਚ ਸਭ ਤੋਂ ਵੱਡੀ ਜਿਹੜੀ ਹੈ ਉਹ ਨੁਕਸ ਹੈਗਾ ਤਾਂ ਉਹ ਇਹ ਹੈਗਾ ਕਿ ਚਿੱਟਾ ਲੂਣ ਜਿਹੜਾ ਆਪਾਂ ਸਭ ਤੋਂ ਵੱਧ ਵਰਤਦੇ ਹਾਂ, ਤੇ ਚਿੱਟਾ ਲੂਣ ਜਿਹੜਾ ਉਹ ਸਾਡੇ ਬੀਪੀ ਵਧਣ ਦਾ, ਸਾਡੇ ਹੋਰ ਖਾਰਿਸ਼, ਬਾਡੀ ਦੇ ਉੱਤੇ ਖਾਰਿਸ਼ ਹੋਣ ਦਾ ਤੇ ਹੋਰ ਬਹੁਤ ਸਾਰੀਆਂ ਜਿਹੜੀਆਂ ਪ੍ਰੋਬਲਮਸ ਦਾ ਇੱਕ ਵੱਡਾ ਜਿਹੜਾ ਉਹ ਜਿਹੜਾ ਹਿੱਸਾ ਪਾ ਰਿਹਾ ਉਹਦੇ ਵਿੱਚ। ਤੇ ਜਿੱਦਾਂ ਅਰਵਿੰਦਰ ਸਿੰਘ ਜੀ ਨੇ ਦੱਸਿਆ, ਜੇਕਰ ਉਹਦਾ ਮੁਤਾਬਕ ਚੱਲ ਕੇ ਅਸੀਂ ਆਪਣੇ ਨਮਕ ਨੂੰ ਚੇਂਜ ਕਰ ਲੈਣੇ ਆ, ਪਿੰਕ ਰੌਕ ਸਾਲਟ ਦੇ ਵਿੱਚ ਕਨਵਰਟ ਕਰ ਲੈਣਾ, ਤੇ ਜਿਹੜੀ ਜਿੱਦਾਂ ਜਿੱਦਾਂ ਜਿਹੜੇ ਜਿਹੜੇ ਤਰੀਕਿਆਂ ਦੇ ਨਾਲ ਇਹਨਾਂ ਦੱਸਿਆ ਕਿ ਬਾਡੀ ਦੇ ਵਿੱਚ ਜਿਹੜੇ ਸਮੱਸਿਆਵਾਂ ਨੇ ਉਹਨਾਂ ਨੂੰ ਅਗਰ ਨਮਕ ਦੇ ਨਾਲ ਠੀਕ ਕਰ ਸਕਦੇ ਆ, ਤਾਂ ਇਸ ਵੀਡੀਓ ਦੇ ਵਿੱਚ ਦੱਸੇ ਹੋਏ ਦੇ ਮੁਤਾਬਕ ਜੇ ਉਹ ਕਰ ਲੈਂਦੇ ਤੇ ਅਸੀਂ ਸਮਝਾਂਗੇ ਕਿ ਇਸ ਵੀਡੀਓ ਨੂੰ ਬਣਾਉਣ ਦਾ ਮਕਸਦ ਕਾਮਯਾਬ ਰਿਹਾ। ਸਾਡੇ channel news Asia Punjabi, news Asia Hindi, Awaze Punjab, Facebook page news Asia Punjabi ਤੇ ਫੇਸਬੁੱਕ ਪੇਜ ਨਿਊਜ਼ ਏਸ਼ੀਆ ਹਿੰਦੀ ਨੂੰ ਲਾਈਕ, ਸਬਸਕ੍ਰਾਈਬ ਤੇ ਫੋਲੋ ਕਰਨਾ ਨਾ ਭੁੱਲਿਓ। ਅਗਲੀ ਵਾਰ ਫਿਰ ਹਾਜ਼ਰ ਹੋਵਾਂਗੇ ਇੱਕ ਨਵੇਂ ਮੁੱਦੇ, ਇੱਕ ਨਵੇਂ ਮਹਿਮਾਨ ਦੇ ਨਾਲ। ਉਦੋਂ ਤੱਕ ਮੈਨੂੰ ਦਿਓ ਇਜਾਜ਼ਤ। ਧੰਨਵਾਦ।